ਲਓ ਜੀ, ਗਾਜਰਾਂ ਦੇ ਗਜਰੇਲੇ ਦੀ ਤਿਆਰੀ ਹੋ ਰਹੀ ਆ। ਸੋ ਪਾਤਾ ਹੀ ਦੁੱਧ ਮੰਮੀ ਨੇ। ਬੀਬੀ ਦਾ ਮੂੰਹ ਪਰੇ ਨੂੰ ਆ। ਕੀ ਬਣਾਉਣ ਲੱਗੇ ਆ? ਹੈਂ, ਕੀ ਬਣਾਉਣ ਲੱਗੇ? ਮੈਂ ਕਿਹਾ
ਗਜਰੇਲਾ ਬਣ ਲੱਗਾ ਭਰਾਵਾ।
ਇਹ ਕਿਹਦੇ ਦੀ?
ਇਹ ਆਪਣੇ ਜਸ਼ਮਨ ਲਈ, ਅਮਰਤ ਲਈ ਤੇ ਪਬਲਿਕ ਕਰੇ।
ਉਹ ਤੇ ਆਉਂਦਾ ਨਹੀਂ। ਲਓ ਜੀ, ਪਾਤੀਆਂ ਗਾਜਰਾਂ ਵਿੱਚ ਕੱਟ ਕੇ।
ਰੇਲਾ
ਬੀਬੀ ਜੀ, ਇੱਧਰ ਨੂੰ ਮੂੰਹ ਕਰੋ।
ਤੇ ਨਾ
ਬੀਬੀ,
ਇਹ ਪਰੇ ਰਹਿਣ ਦੇ, ਇਹ ਪਰੇ ਰਹਿਣ ਦੇ ਮੂੰਹ।
ਇੱਧਰ ਨੂੰ ਮੂੰਹ ਕਰ।
ਇਹਨੇ ਪਰਨਾ ਜਿਹਾ ਲਿਆ ਉੱਤੇ।
ਬੀਬੀ, ਇੱਧਰ ਨੂੰ ਮੂੰਹ ਕਰ, ਤੈਨੂੰ ਕਹਿਣ ਆ।
ਇਹਨੂੰ ਕਹਿੰਦਾ
ਲਓ ਜੀ, ਸ਼ਾਮੀ ਗਜਰੇਲਾ ਧਰਤਾ ਆ। ਦੁੱਧ ਮੰਮੀ ਕਿੰਨੇ ਕਿਲੋ ਸੀ?
ਦੁੱਧ ਜਿੱਦਾਂ ਤਿੰਨ ਕਿਲੋ ਗਾਜਰਾਂ ਹੋਣ ਹਨਾ, ਤੇ ਛੇ ਕਿਲੋ ਪਾ ਲਓ ਦੁੱਧ, ਵਧੀਆ ਬਣ ਜਾਂਦਾ।
ਆਹੋ, ਠੀਕ ਆ।
ਹਾਂ ਕੀ ਆ।
ਮੈਂ ਦੁੱਧ ਬਾਅਦ ਚ ਪਾਉਣਾ।
ਮੈਂ ਕਿਹਾ ਮੂੰਹ ਇੱਧਰ ਨੂੰ ਕਰ ਲਾ, ਕਹਿੰਦੀ ਰਹਿਣ ਦੇ, ਉਹਦਾ ਮੂੰਹ ਇੱਧਰ ਨੂੰ ਹੀ ਐਵੇਂ ਨਜ਼ ਕਹਿੰਦੀ ਨਜ਼ਰ ਲਾਊਗੀ।
ਮੈਂ ਇਹ ਤੋਂ ਨਹੀਂ ਅਜੇ ਹੁਣ ਆਹੋ ਠੀਕ ਆ। ਨਜ਼ਰ ਅੱਗੇ ਨੀ ਲੱਗੀ। ਚੱਲ
ਇਹ
ਦਸ ਜ਼ਿਲ੍ਹੇ ਗਾਜਰਾਂ ਛਿੱਲੀਆਂ, ਉਹਦੇ ਨਜ਼ਰ ਨਹੀਂ ਲੱਗੀ
ਸੱਚੀ ਗੱਲ। ਛਿੱਲੀਆਂ ਬਣਾਈਆਂ ਪਚਰੀਆਂ ਸਾਰੀਆਂ, ਬਾਂਹ ਨਹੀਂ ਐ ਤਾਂ ਚੜ੍ਹਨ ਨਹੀਂ ਡਈ ਬਾਂਹ।
ਆ। ਤੇ
ਉਹ ਲੈ ਨਜ਼ਰ ਲੱਗੀ ਹੁਣ।
ਅਮਰ ਤੇ ਮੈਂ ਤੈਨੂੰ ਕਿਹਾ ਸੀ ਨਾ ਕਿ ਕਾਕਾ ਆ ਗਾਜਰਾਂ
ਮੈਂ ਜਾਣਾ ਨਹੀਂ।
ਅੱਜ ਤੇ ਡੈਡੀ ਵੀ ਲਾਗੇ ਬੈਠੇ ਆ।
ਫੜ,
ਮੈਂ ਕਿਹਾ ਮੈਂ ਅਮਰਤ ਦੀਆਂ ਮੈਂ ਪਚਰੀਆਂ ਲੈ ਲਈ।
ਹੈਂ,
ਅੱਗ ਡੈਡੀ ਨੇ ਬਾਲੀ ਅੱਜ। ਮੈਂ ਕਿਹਾ ਮੇਰੀ ਹੈਲਪ ਕਰਾਇਆ
ਹੂੰ,
ਕਹਿੰਦੀ ਕਹਿੰਦੀ ਅਮਰਤ ਨੇ ਅਮਰਤ ਨੇ ਪ ਪਚਰ
ਕਰੋ, ਮੈਂ ਮੈਂ ਹੁਣ ਕੰਮ ਨਹੀਂ ਕਰ ਸਕਦੀ ਜਿੰਨਾ ਮੇਰੇ ਕੋਲ ਲੱਗ।
ਅੱਜ ਹੈਲਪ ਕਰਾਈ ਤਾਂ ਹੀ ਤੇ ਮੂੰਹ ਬਣਿਆ ਬੀਬੀ ਦਾ ਵੀ ਡੈਡੀ ਨੇ ਹੈਲਪ ਕਿਉਂ ਕਰਾਈ।
ਆ ਵੇਖ ਆ ਉਹ ਹਲੇ ਆ ਇਧਰ ਮੂੰਹ ਕਰਨਾ ਹੀ ਨਹੀਂ ਵੀ ਡੈਡੀ ਕਿਉਂ ਲਾਗੇ ਬੈਠਾ ਹੈ,
ਮੈਂ ਨਹੀਂ ਕਰਨਾ।
ਬੀਬੀ ਕਿਉਂ ਨਹੀਂ ਕਰਦੀ? ਤੂੰ ਸੜਦੀ ਆ ਮੰਮੀ ਦਾ?
ਡੈਡੀ ਕਿਉਂ ਲਾਗੇ ਬੈਠਾ ਫਿਰ।
ਆਹੋ ਮੈਂ ਸੜਦੀ ਆ। ਚਲੋ ਸੜ ਏਦਾਂ ਹੀ ਸਹੀ, ਸੜਦੀ ਆ ਮੈਂ। ਇਹ ਇਹ ਸੜਨ ਵਾਸਤੇ ਲਿਆਂਦੀ ਸੀ ਹਨਾ। ਸੜਦੀ ਤਾਂ ਆਪ ਹੈ ਇਹ।
ਆ
ਸੜਦੀ ਸਾਡੀ ਵੱਲ ਦੇਖਦੇ ਤਾਂ ਇਹ ਸੜਦੀ ਆ, ਆਹ ਕੀਤਾ ਉਹ ਕੀਤਾ।
ਕਿਉਂ?
ਹਾਂ ਨਾ ਆਪਣਾ ਲੱਗ ਗਈ।
ਲਓ ਜੀ, ਸਿਆਲ ਦਾ ਪਹਿਲਾ ਗਜਰੇਲਾ ਬਣਨ ਲੱਗਾ ਆ।
ਇਹ ਚ ਪਾਵਾਂਗੇ ਰਿੱਝ ਕੇ ਚੰਗੀ ਤਰ੍ਹਾਂ ਕਾੜ ਕੇ ਖੋਇਆ ਬਣਾ ਕੇ ਇਹਦਾ, ਫਿਰ ਡਰਾਈ ਫਰੂਟ ਪਾਵਾਂਗੇ ਜਿੱਦਾਂ ਦਾ ਕੋਈ ਖਾਣਾ ਚਾਹੁੰਦਾ।
ਹਾਂ, ਓ ਮਾਈ ਗੋਡ, ਅਜੇ ਤੱਕ ਤੇ ਪਾਇਆ ਨਹੀਂ ਕਦੀ ਉਦਾਂ, ਅੱਜ ਐਤਕੀ ਦੇਖੋ,
ਨਹੀਂ ਪਾਈਦਾ ਤੁਹਾਨੂੰ ਉਹ ਤੁਸੀਂ
ਉਹ ਖਰਾਬ ਅੱਗੇ ਕ੍ਰਸ਼ ਕ੍ਰਸ਼ ਕਰਕੇ ਪਾਉਂਦੇ ਨੇ ਨਾ।
ਐਤਕੀ ਪਾਉਣਗੇ, ਐਤਕੀ ਅਮੀਰੀ ਆਈ ਹੈ, ਐਤਕੀ ਪਾਵਾਂਗੇ। ਹਾਂ ਹਾਂ
ਉਹ ਸ਼ਦਾਈ ਤੈਨੂੰ ਨਹੀਂ ਪਤਾ, ਉਹ ਪਾਈਦਾ ਆ, ਤੂੰ ਕਦੇ ਦੇਖਿਆ ਹੋਇਆ ਤਾਂ ਹੀ ਆ ਫਿਰ। ਸਾਲ ਦਾ ਤੈਨੂੰ ਚੇਤਾ ਹੀ ਭੁੱਲ ਗਿਆ
ਹਾਂ,
ਨਹੀਂ ਨਹੀਂ, ਕ੍ਰਸ਼ ਕਰਕੇ ਪਾਈਦਾ ਉਹ ਜਿਹੜਾ
ਕੀ ਬਣਾਈਦਾ।
ਕ੍ਰਸ਼ ਕਰਕੇ।
ਉਹਦੇ ਚ ਮਸ਼ੀਨ ਦੇ ਵਿੱਚ,
ਆ
ਠੀਕ ਹੈ।
ਮਿਕਸੀ ਦੇ ਵਿੱਚ।
ਇਹ ਵਿੱਚ ਵਿੱਚ ਪਾਲੀ ਦੀ ਖਸ ਖਸ ਵੀ ਭਾਵੇਂ ਪਾ ਲਓ ਰਿੱਝਦੇ ਚ।
ਸਰ ਤੁਸੀਂ ਵੀ ਕੋਈ ਮੈਡਮ ਕਹਿਣਾ ਚਾਹੋਗੇ? ਤੁਸੀਂ ਤੁਸੀਂ ਕੀ ਪਾਉਣਾ?
ਸ਼ਹਿਰ ਦਾ ਤਾਂ ਬੁਰਾ ਹਾਲ ਆ, ਹੁਣ ਨਾ ਬੁਲਾ। ਸਵੇਰੇ ਬੋਲਿਆ ਜਾਂਦਾ ਸੀ ਵੀ ਡੈਡੀ ਮੇਰੇ ਨਾਲ ਜਦੋਂ ਨਾ ਲੜਦਾ ਸੀ,
ਮੈਂ
ਹੁਣ ਤੇ ਚੁੱਪ ਹੀ ਹੋਈ ਪਈ ਆ।
ਚੁੱਪ ਹੋਈ ਆ। ਮੈਂ ਕਿਹਾ ਤੁਸੀਂ ਗੱਲਾਂ ਕਰਦੇ, ਮੈਂ ਕੀ ਕਰਾਂ ਵਿੱਚ ਕਰ।
ਨਹੀਂ ਘਰ ਤੂੰ ਤੇਰੀਆਂ ਤੇ ਗੱਲਾਂ ਸੁਣੀ ਦੀਆਂ ਬੀਬੀ, ਇਹ ਤੈਨੂੰ ਜਾਣ ਜਾਣ ਛੇੜਦੀ ਆ।
ਹਾਂ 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 ਪਤਾ।
ਇਹ ਕਿਉਂ ਛੇੜਦੀ ਕਿਉਂ? ਇੱਕ ਅੱਗੇ ਨਾ ਅੱਗੇ ਵਾਲਾਂ ਦਾ ਵੀ ਡੈਡੀ ਨੂੰ ਕਹਿੰਦੀ ਕਿ
ਬਾਲ ਲੱਥ ਗਏ ਵਿਚਾਰੇ।
ਹਾਂ
ਡੈਡੀ ਜੀ ਕਹਿ ਤੂੰ ਵੀ ਵਾਲ ਖਰਾਬ ਹੋ ਗਏ, ਤਾਂ ਡੈਡੀ ਨੇ ਕਿਹਾ ਸੀ।
ਹਾਂ ਪਰ ਆਹ ਦੇਖਿਆ, ਇਹ ਬੜੀ ਚਲਾਕੂ ਆ ਬੜੀ।
ਤੈਨੂੰ ਗੱਲ ਸਮਝ ਨਹੀਂ ਲੱਗਦੀ। ਹਾਂ, ਤੇ ਤੇ ਆ ਤੈਨੂੰ ਵੀ ਮਤਲਬ ਦੇਖੀ
ਕਦੇ ਕਹਿੰਦੇ ਆ ਬੀਬੀ ਤੇਰੇ ਬਾਲ ਲੱਥ ਗਏ, ਇਹ ਦੇਖ ਲੈ।
ਆ ਆ ਤੇਰਾ ਪੁੱਤ ਉਹਦੀ ਬੋਲੀ ਬੋਲਦਾ ਆ।
ਇਹ ਇਹ- ਪੁੱਤ ਵੀ ਦੇ ਲਾ, ਉਹਦੇ ਬਾਲ
ਨਹੀਂ
ਆ ਤੇ ਮੈਂ
ਝੜੇ
ਨਹੀਂ, ਉਹਦੇ ਸਿਰ ਤੋਂ ਬਾਲ ਝੜੇ ਮੈਂ ਕਿਹਾ।
ਆ ਬੀਬੀ ਸਹੁੰ ਲੱਗੇ, ਇਹਨੇ ਇਸ਼ਾਰਾ ਮਾਰਿਆ ਕਿਹਾ ਇਹਨੇ।
ਦੇਖਿਆ ਇਹਨੇ ਕਿਹਾ ਕਿਹਾ ਇਹਨੇ ਇਹ ਲਾਕੋ ਥੋੜੀ ਹੈ, ਇਹ ਬੜੀ ਚਲਾਕ ਹੈ।
ਨਹੀਂ, ਹੈ ਤਾਂ ਉਹਦੀ ਮਾਂ ਹੀ ਆ, ਮੈਂ ਚਾਹੇ ਬੁਰੀ ਆ ਭਲੀ ਆ ਕੁਛ ਵੀ ਆ,
ਅੱਛਾ,
ਆਹੋ ਆਹੋ।
ਹੈ ਹੈ ਤਾਂ
ਹੁਣ ਸੁਣ ਲੈ ਸੱਚਾਈ। ਇੱਕ ਵਾਰੀ, ਇੱਕ ਮਿੰਟ, ਸੱਚਾਈ ਦੇਖ ਲਓ ਸਾਰੇ ਜਣੇ ਵੀ ਚਾਰ ਘੰਟੇ ਗੋਲੀ, ਤੈਨੂੰ ਵੀ ਕਿਹਾ ਨਾ ਮੈਂ ਕਾਕੇ, ਡੈਡੀ ਨੇ ਗੋਲੀ ਨੀ ਅਜੇ ਤੱਕ ਫੜਾਈ।
ਹੂੰ।
ਮੈਂ ਕਿਹਾ ਮਾਂ ਦਾ ਬੁਰਾ ਹਾਲ ਆ, ਇਹਨੂੰ ਪਤਾ ਲੱਗਦਾ ਅੱਜ ਫੂਕ ਨਿਕਲ ਜਾਣੀ ਹੈ, ਗੋਲੀ ਫੜਾ ਜਾ ਉਹਨੂੰ ਛੇਤੀ। ਕਿਹਾ ਸੀ ਨਾ ਗੋਲੀ ਮੈਨੂੰ ਦੇ ਦੇ, ਕਿੰਨੀ ਦੇਰ ਨਹੀਂ ਪੁੱਤ ਆਇਆ।
ਫੂ ਫੂਕ ਐਡੀ ਛੇਤੀ ਨਿਕਲ ਜਾਵੇ, ਹੋਰ ਕੀ ਚਾਹੀਦਾ?
ਆਪ ਲਿਆਂਦੀ ਜਾ ਕੇ ਮੈਂ।
ਨਹੀਂ, ਮੈਂ ਗੈਸ ਭਰਾਉਣ ਲੱਗ ਪਿਆ ਉਹਦਾ ਸਿਲੰਡਰ।
ਕੁਛ ਵੀ ਆ, ਪਹਿਲਾਂ ਗੋਲੀ ਚਾਹੀਦੀ, ਸਿਲੰਡਰ ਫਾਹ ਲੱਗਦਾ ਆ ਹੀ ਪੁੱਤ।
ਮੇਰਾ ਮੇਰਾ ਬੁਰਾ ਹਾਲ ਸੀਗਾ, ਦੱਸਾਂ ਰੋਟੀ ਖਾ ਕੇ ਬੈਠੀ ਰਹੀ।
ਤਾਂ ਇਹਨੇ ਕਿਹੜਾ ਤੈਨੂੰ ਚੰਗੀ ਕਹਿਣਾ ਆ।
ਆ ਪੁੱਤ ਆ ਪੁੱਤ ਹੈ, ਫਿਰ ਵੀ ਨੋ ਹੀ ਨੋ ਹੀ ਰੌਲਾ ਪਾ ਪਾ ਕੇ ਗੋਲੀ ਲਿਆਂਦੀ ਜਾ ਕੇ।
ਇਹਨੇ ਕਿਹੜਾ ਨਹੀਂ ਨਹੀਂ ਰੋਟੀ ਅਜੇ ਖਾਧੀ ਠਾਂ ਵੀ ਨਹੀਂ ਹੋਈ ਤਾਂ ਮੇਰੇ ਗਾੜੀ ਰੱਖ ਦਿੱਤਾ ਤਾਂ ਉਹ ਬੈਠੀ ਰਹੀ, ਮੈਨੂੰ ਉਹ ਬੁਰਾ ਹਾਲ ਹੋ ਗਿਆ ਮੇਰਾ।
ਹੂੰ, ਗੱਲ ਆ ਆ ਇਹ ਜਾਣ ਕੇ ਕਰਦੀ ਇਹਦਾ।
ਇਹ ਜਾਣ ਕੇ ਸਭ ਕੁ ਕਰਦੀ। ਇਹ ਕਹਿੰਦੀ ਬੁੱਢੀ ਏਦਾਂ ਚੱਲ ਜਾਏ, ਬੁੱਢੀ ਏਦਾਂ ਨਹੀਂ ਜਾਣੀ, ਐਡੀ ਛੇਤੀ ਨਿਕਲ ਜਾਏ ਫੂਕ ਤਾਂ ਹੋਰ ਕੀ ਚਾਹੀਦਾ।
ਕਿ ਨਹੀਂ ਜਾਂਦੀ ਗਾ ਜੱਟੀ।
ਅੱਛਾ,
ਉਹ ਕੀ ਪਤਾ, ਇਹ ਗੱਲ ਦਾ ਨਹੀਂ ਪਤਾ ਪੁੱਤ।
ਆ ਕੱਪੜੇ ਭਰਾਵਾ ਅੱਜ ਮੈਂ ਪਹਿਲਾਂ ਪਾਏ ਕਿਉਂਕਿ ਮੇਰੀ ਸ਼ਾਮਤ ਆ ਜਾਂਦੀ ਸੀ।
ਹਾਂ, ਨਹੀਂ ਨਹੀਂ ਨਹੀਂ,
ਅੱਜ ਬੇਬੇ ਦੇ ਕੱਪੜੇ ਪਹਿਲਾਂ ਧੋਤੇ।
ਦੇਖਿਆ ਇਹਦੀ ਸ਼ਾਮ ਤਾਂ ਮੈਂ ਕਦੀ ਨਾ ਭੋਗ ਨਹੀਂ ਪਾਇਆ ਤੇ ਦੇਖ ਲੈ। ਇਹ ਬ- ਇਹ ਬੜੀ ਚਲਾਕੋ ਜਨਾਨੀ ਹੈ, ਬੜੀ ਚਲਾਕੋ ਆ।
ਇਹ ਆ ਗੱਲ ਸੁਣ, ਇਹਨੂੰ ਹਿਲਾਉਣਾ ਹੀ।
ਡੈਡੀ ਤੇ ਬੀਬੀ ਬੋਲਦੇ ਕੋਈ ਨਹੀਂ ਆ ਤੇਰੇ ਹੱਕ 'ਚ।
ਡੈਡੀ ਵਿਚਾਰਾ ਕੀ ਬੋਲੇ, ਉਹ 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 ਹੁਣ
ਇਹ ਨਾ ਇਹ ਰੱਬ ਨੇ ਧੁਰੋਂ ਹੀ ਲਿਖਿਆ ਹੁੰਦਾ, ਜੇ ਚਲਾਕ ਸੱਸ ਤੇ ਚਲਾਕ ਨੂੰਹ ਮਿਲਣੀ ਚਾਹੀਦੀ, ਤਾਂ ਆਈ
ਉਹ ਹੁਣ ਉਹ ਹੁਣ ਬੋਲ ਚੁੱਕੇ ਆ ਵਿਚਾਰਾ, ਉਹਨੂੰ ਕੀ ਬੋਲ,
ਆ ਵਿੱਚੇ ਤੇਰੇ।
ਉਹ ਹੁਣ ਬੋਲ ਚੁੱਕੇ ਆ, ਹੁਣ ਕੀ ਬੋਲਣਾ।
ਬੋਲ ਚੁੱਕਿਆ ਹੋਇਆ ਬੀਬੀ, ਹੋ ਗਿਆ ਕੰਮ ਹੁਣ, ਹੁਣ ਨਿਕਲ ਗਈਆਂ ਹਵਾ।
ਨਹੀਂ, ਇੰਨਾ ਨੀ ਕਿਤੇ ਕਹਿੰਦਾ ਵੀ ਚੱਲ ਕਿਤੇ ਮਾਂ ਵਿਚਾਰਾ ਪਰ ਅੰਦਰ ਬਹਿ ਲਵਾਂ ਜਾਂ ਹੋ
ਨਾ ਨਾ,
ਨਾ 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 ਮਾਂ।
ਜਾ, ਉਹ ਟੀਵੀ ਲਾ ਕੇ ਚੱਲਣਾ, ਮੁੜ ਕੇ ਆਉਂਦਾ ਹੀ ਨਹੀਂ, ਵੜਦਾ ਹੀ ਨਹੀਂ।
ਬਵੇ ਕਿਦਾਂ, ਬਵੇ ਕਿਦਾਂ, ਇਸ਼ਾਰੇ ਇਸ਼ਾਰੇ ਤੇ ਚੱਲਦਾ ਕੰਮ, ਬਵੇ ਕਿਦਾਂ।
ਅੱਛਾ, ਇਹ ਇਹ ਤੇ ਨਹੀਂ ਦੁੱਖ ਹੋਣਾ ਚਾਹੀਦਾ।
ਉਹ ਬੀਬੀ ਜੀ ਲੱਗ ਪਏ ਆਪਣੀ ਡਿਊਟੀ ਤੇ ਹੈਂ।
ਹਾਂ
ਇਹ ਜਾਨ ਨਹੀਂ ਬੀਬੀ ਛੱਡਦੀ ਤੇਰੀ ਮੰਮੀ ਨਾ ਯਾਰ, ਮਾੜੀ ਗੱਲ ਆ ਹਨਾ।
ਹਾਂ, ਨਾ
ਛੇ ਵੱਜ ਚੱਲੇ, ਸਾਢੇ ਛੇ, ਤੇ ਇੱਧਰ ਆ ਧਰਿਆ ਪਿਆ ਆ।
ਨਹੀਂ ਬਸ ਤੇ ਹੋਰ ਕੰਮ ਦੇ ਦਿੱਤਾ,
ਹੈਂ ਬੀਬੀ,
ਕੰਮ ਹੁਣ ਮੈਂ ਫੇਰ ਦੇ ਦਿੱਤਾ।
ਤੇ ਤੂੰ ਨਾ ਕਰਿਆ ਕਰ ਨਾ ਮਾੜੀ ਮੋਟੀ,
ਨਾ ਕੀ ਕਰਾਂ ਹੁਣ, ਨਾ ਕਿੱਦਾਂ ਕਰਾਂ
ਤੂੰ ਅਸਲ 'ਚ ਡਰਦੀ ਐ ਤੋਂ।
ਉਹ ਡਰ ਹੁਣ ਰੋਟੀ।
ਇੱਧਰ ਮੂੰਹ ਤੇ ਤਾਂ ਕਰ ਮਾੜਾ ਜਿਹਾ।
ਹਾਂ,
ਚੱਲ ਤੈਨੂੰ ਅੱਜ ਕਰਦੇ ਕੈਮ ਗਜਰੇਲਾ ਗਜਰੂਲਾ ਖਵਾ ਕੇ ਕਰਦੇ ਥੋੜਾ ਜਿਹਾ ਕੈਮ ਤੈਨੂੰ, ਠੀਕ ਆ?
ਹਮ, ਕੀ ਕਰਨਾ?
ਮੈਂ ਕਿਹਾ ਖਵਾ ਕੇ ਤੈਨੂੰ ਕਰਦੇ ਕੈਮ। ਲਓ ਜੀ, ਬਣ ਰਿਹਾ ਆ ਤੇ ਦੁੱਧ ਵਾਲੇ ਛੱਡਣ ਲੱਗ ਪਿਆ ਆ।
ਕੋਈ ਨੀ।
ਸਹੀ ਆਪਣੀ ਫੇਵਰਟ ਚੀਜ਼ ਆ। ਜੇ ਕੋਈ ਚੀਜ਼ ਖਾਣੀ ਤੇ ਬੰਦਾ ਘਰ ਦੀ ਖਾਵੇ ਤੇ ਇਹਦੇ ਵਰਗੀ ਰੀਸ ਕੋਈ ਨਹੀਂ ਹੈਗੀ। ਬਾਕੀ ਸਭ ਜੋ ਹੈਗਾ ਨਾ ਉਹ ਮਤਲਬ ਹੁਣ ਮੈਂ ਕਹਿਣਾ ਨਹੀਂ ਚਾਹੁੰਦਾ, ਪਰ ਜੋ ਘਰ ਦੀਆਂ ਚੀਜ਼ਾਂ ਨਾ, ਜੇ ਕੋਈ ਮਠਿਆਈ ਵੀ ਖਾਣੀ ਤੇ ਉਹ ਵੀ ਘਰ ਦੀ ਬਣਾ ਕੇ ਖਾਓ। ਇਹ ਆਪਣੀ ਫੇਵਰਟ ਮਠਿਆਈ ਵੀ ਆ ਤੇ ਫੇਵਰਟ ਡਿਸ਼ ਆ ਆਪਣੀ ਇਹ। ਤੇ ਸ਼ਾਮਾਂ ਪੈ ਗਈਆਂ ਆ, ਬਾਕੀ ਸੈਰ ਸਪਾਟਾ ਕਰਕੇ ਆਉਂਦੇ ਆ ਤੇ ਬਾਕੀ ਗੱਲ ਸਵੇਰੇ ਕਰਾਂਗੇ। ਸੋ ਇੰਨਾ ਕੁ ਤੁਹਾਨੂੰ ਅਪਡੇਟ ਦੇਣੀ ਸੀ ਕਿ ਵੀ ਸ਼ਾਮੀ ਸਾਡੇ ਵੀ ਇੱਦਾਂ ਰੌਣਕਾਂ ਲੱਗਦੀਆਂ ਆ। ਤੇ ਹੁਣ ਬੀਬੀ ਨੇ ਬਹਿ ਜਾਣਾ ਰਜਾਈ ਦੇ ਵਿੱਚ ਜਾ ਕੇ ਸਬਜ਼ੀ ਸੁਬਜ਼ੀ ਕੱਟ ਕੇ, ਤੇ ਆਪਾਂ ਵੀ ਹੁਣ ਸੈਰ ਸਪਾਟੇ ਤੇ ਚੱਲੇ, ਮੋਟਰ ਵੱਲ ਜਾਈਦਾ ਆ, ਉੱਥੇ ਗੇੜਾ ਗੂੜਾ ਕੱਢ ਆਉਂਦੇ ਆ ਤੇ ਦੇਖਦੇ ਆ ਕੋਈ ਐਕਸਰਸਾਈਜ਼ ਕਰ ਆਉਂਦੇ ਆ।
ਤੇ ਬਾਕੀ ਸਵੇਰੇ ਕੰਟੀਨਿਊ ਇਦਾਂ ਹੀ ਵਲੌਗ ਨੂੰ ਕਰ ਦੇਣਾ ਆ ਤੇ ਸਵੇਰੇ ਵੀ ਮਹਿਫਲ ਪੂਰੀ ਲਾਵਾਂਗੇ। ਪਰ ਫਿਲਹਾਲ ਆ ਗਾਜਰਾਂ ਦਾ ਗਜਰੇਲਾ ਬਣ ਰਿਹਾ ਆ ਤੇ ਉਹਨੂੰ ਲੱਗੇ ਆ ਬਣਾਉਣ। ਆਪਾਂ ਚੱਲਦੇ ਮੋਟਰ ਵੱਲ, ਸਵੇਰੇ ਕੰਟੀਨਿਊ ਕਰਾਂਗੇ ਵਲੌਗ, ਇਦਾਂ ਜੁੜੇ ਰਿਹਾ ਕਰੋ। ਓਕੇ ਜੀ, ਬਣ ਕੇ ਤਿਆਰ ਹੋ ਗਿਆ ਗਜਰੇਲਾ ਤੇ ਇਦਾਂ ਦੀ ਚੀਜ਼ ਬਣੀ ਆ।
ਸੁਮਨ ਆ ਜਾ ਉੱਤੇ।
ਤੇ ਹੁਣ ਆਪਾਂ ਕਰਾਂਗੇ ਇਹਨੂੰ ਚੈੱਕ ਤੇ ਉੱਪਰ ਹੀ ਰੱਖਿਆ ਆ।
ਆ ਤੂੰ ਉੱਤੇ ਆ, ਮੈਂ ਆ ਜਾ।
ਇਹ ਸਾਡਾ ਉੱਪਰਲਾ ਪੋਰਸ਼ਨ ਆ।
ਔਰ ਜਸ਼ਨ ਬਾਜਾ ਮਾਰ ਲਿਆ।
ਆ ਜਾ,
ਹਾਂਜੀ।
ਆ ਗਿਆ ਪੁੱਤ, ਮੈਂ ਆ ਗਿਆ, ਥੱਲੇ ਆ ਗਿਆ। ਟ੍ਰੇਨ ਕਿੱਥੇ? ਜਸਮਨ ਇੱਧਰ ਕਰੋ ਮੂੰਹ। ਜਸਮਨ ਨੂੰ ਅੱਜ ਨਵੀਂ ਗੱਡੀ ਤੇ ਛੱਡਣ ਆਏ ਆ। ਜਸਮਨ ਇੱਧਰ ਆਏ ਆਏ, ਚੁੰਨੀ ਲੈ ਕੇ ਬਣਿਆ ਜਿਹੜਾ ਤੂੰ। ਇੱਧਰ ਕਰ ਗੁਲਾਬੋ, ਗੁਲਾਬੋ, ਗੁਲਾਬੋ ਇੱਧਰ, ਗੁਲਾਬੋ ਇੱਕ ਮਿੰਟ, ਇੱਕ ਮਿੰਟ, ਇੱਧਰ ਟੁੱਟ ਜਾਂਦਾ ਇਹ ਆ। ਇੱਧਰ ਗੱਲ ਸੁਣੋ ਪਹਿਲਾਂ, ਪਹਿਲਾਂ ਇੱਧਰ, ਇੱਧਰ ਮੂੰਹ ਕਰੋ, ਇੱਧਰ ਮੂੰਹ ਕਰੋ। आज आज नहीं गाड़ी पे आए हो?
ਆਏ।
ਆਏ ਹਾਏ, ਅੱਜ ਸਕੂਲ ਜਾਣਾ ਕਿ ਨਹੀਂ ਜਾਣਾ? ਛੇਤੀ।
ਮੈਂ ਮੈਂ ਨਹੀਂ ਆਣਾ, ਅੱਜ ਬੁਖਾਰ ਹੈ।
ਅੱਜ ਬੁਖਾਰ ਆ। ਆ ਕਹਿ ਦੀ ਕਿ ਅੱਜ ਮੈਂ ਨਹੀਂ ਜਾਣਾ, ਮੈਂ ਠੀਕ ਨਹੀਂ ਹੈਗਾ ਮੰਮਾ, ਠੀਕ ਆ? ਕੀ ਕਹਿਣਾ?
ਮੰਮਾ।
ਰੁਕ ਜਾ, ਰੁਕ ਜਾ, ਸ਼ਾਲ ਲੈ ਲਾ ਮੂੰਹ ਤੋਂ, ਰੁਕ ਜਾ, ਰੁਕ ਜਾ, ਰੁਕ ਜਾ, ਰੁਕ ਜਾ, ਚੰਗੀ ਤਰ੍ਹਾਂ ਲੈ ਲਾ ਲਾ ਲਾ। ਰਾਵਾ ਅੱਜ ਤੇ ਬੀਬੀ ਸਾਡੀ ਵਿਚਾਰੀ ਢਿੱਲੀ ਹੋ ਗਈ ਹੈ।
ਹਾਂ,
ਕੱਲ ਵੇਖਿਆ ਬੜਕਾਂ ਇਹਦੀਆਂ ਕੱਲ?
ਆਹ, ਹੋਰ
ਕੱਲ ਤੇ ਮੰਨਦੀ ਨਹੀਂ ਸੀ ਮਾਸਾ, ਤੂੰ ਹੀ ਕੀਤਾ ਕੁਛ
ਇਹ ਇਹ ਸੁੱਖਣਾ ਸੁੱਖ ਦੀ
ਹਨਾ।
ਮੈਂ ਮੈਂ ਸੁੱਕਣਾ ਨਹੀਂ ਬੇਬੇ ਕਦੀ ਵੀ ਸੁੱਕਦੀ। ਅਸੀਂ ਤਾਂ ਸੁੱਕਣੇ ਪੈ ਜਾਣੇ, ਢਿੱਲੀ ਹੋ ਜਾਣੀ ਤੇ ਸੁੱਕਣਾ ਕਾਹਨੂੰ ਸੁੱਕਣੀਆਂ ਅਸੀਂ। ਚਾਹ ਪੀਣੀ?
ਅੱਜ ਬੀਬੀ ਅੱਜ ਦਾ ਦਿਲ ਨਹੀਂ ਲੱਗਣ ਦਿਆ।
ਬਸ ਜਾਣਾ ਹੀ ਨਾ।
ਆਹੋ ਨਾ ਬਸ।
ਨਹੀਂ, ਮੇਰਾ ਮੂੰਹ ਤੇ ਲਗਾ ਨਹੀਂ।
ਆਹੋ, ਫੇਰ ਕੀ ਹੋਇਆ? ਬੁਖਾਰ ਚੜ ਗਿਆ, ਮਰ ਗਿਆ, ਫੇਰ ਕੀ ਹੋਇਆ?
ਹੁਣ ਇੱਕ ਦੂਜੇ ਨਾਲ ਹੇਜ ਵੀ ਬੜਾ ਆਉਂਦਿਆ, ਉਦਾਂ ਲੜਦੀਆਂ ਆ।
ਲਾ ਕੇ ਦੇਖ ਬੁਖਾਰ ਹਟਿਆ।
ਹੱਥ ਲਾ, ਉਹ ਹੱਥ ਲਾ ਕੇ ਦੇਖ ਉਹਨੂੰ ਮਾੜਾ ਜਿਹਾ ਵੀ ਠੀਕ ਆ।
ਕੁਛ ਨਹੀਂ ਹੋਇਆ।
ਤੇਰੇ ਠੰਡੇ ਆ।
ਉਹ ਪਤਾ ਕੀ ਹੈ, ਇਹ ਸਵੇਰੇ ਨਾ ਧੁੱਪ ਨਹੀਂ ਚੜੀ, ਚੰਗੀ ਭਲੀ ਸੀ ਸਵੇਰੇ ਬੇਬੇ।
ਉਹ ਨਹੀਂ, ਰਾਤ ਲੱਗਦੀ ਰਹੀ, ਉਹ ਰੂਮ ਟੁੱਟ ਗਿਆ ਰਜਾਈ ਦਾ ਤਾਂ ਲੋ ਲੋ ਹੁੰਦੀ ਵਿੱਚ ਦੀ ਤਾਂ ਰਾਤ ਸਾਰੀ ਰਾਤ।
ਹੈਂ, ਤੇ ਫਿਰ ਬ- ਫਿਰ ਅੱਜ ਰਜਾਈ ਨਵੀਂ ਆ ਜੂਗੀ ਜਿਹੜੀ ਤੇਰੇ ਨਾ ਫੁੱਲਾਂ ਵਰਗੀ ਹੌਲੀ।
ਰਜਾਈ ਵਧੀਆ ਚਾਹੀਦੀ ਮੇਰੀ ਬੀਬੀ ਨੂੰ, ਮੇਰੀ ਸੁਣ ਲਾ ਗੱਲ
ਪਤਾ ਕੀ, ਕੰਬਲ ਆ ਭਾਰੇ, ਉਹ ਚੁੱਕੇ ਨਹੀਂ ਜਾਂਦੇ।
ਨਹੀਂ ਪੁੱਤ,
ਨਾ। ਅੱਜ ਹੀ ਰਜਾਈ ਵਧੀਆ, ਨਵੀਂ ਰਜਾਈ।
ਇਹ ਰੂਮਾਂ ਤਾਂ ਸਮਾਂ ਹੌਲੇ, ਰਜਾਈਆਂ ਭਾਰੀਆਂ ਆ।
ਨਹੀਂ, ਆਹ ਕੰਬਲ ਹੌਲੇ ਆ ਤੇ ਭਾਰੇ ਆ ਨਾ।
ਨਹੀਂ ਬੀਬੀ, ਤੈਨੂੰ ਅੱਜ ਰਜਾਈ ਹਲਕੀ ਰਜਾਈ ਆਜੂਗੀ ਤੇਰੇ ਕੋ।
ਨਵੀਂ ਲਿਆ ਕੇ ਦੇਣੀ, ਉਹ ਹੌਲੀ ਹੁੰਦੀ ਆ, ਬਿਲਕੁਲ ਹੌਲੀ ਰੂੰ ਏਦਾਂ।
ਇਹ ਰੂਮ ਰੂਮ ਦੇਖਣ ਦੇਖਿਆ ਕਿੱਥੋਂ ਪਾਇਆ ਸੀ
ਮੈਂ ਕਿਹਾ ਤੂੰ ਦੇਖੀ ਸਹੀ
ਮਾਰ ਦਿੱਤਾ।
ਬੀਬੀ
ਨਾ ਵੀ ਰੋਜ਼ ਹੋ ਜੇ ਤਾਂ ਕੋਈ ਨਹੀਂ।
ਨਹੀਂ ਨਾ, ਝਾੜੂ ਮਾਰੇ ਬਗੈਰ ਨਹੀਂ ਚੈਨ ਆਉਂਦਾ।
ਤਾਂ ਕਿਹੜੀ ਬੜੀ ਫਿਕਰ ਹੋਣ ਦੀ ਅੱਜ ਨੂੰਹ ਦੀ ਤੈਨੂੰ ਹੈ।
ਅੱਜ ਭਰਾਵਾ ਮੈਨੂੰ ਕਹਿੰਦੀ, ਏਡੀ ਦਿਆਲ ਹੋਈ ਮੇਰੇ ਤੇ, ਕਹਿੰਦੀ ਸੂਟ ਜਿਹੜਾ ਮੈਂ ਕ- ਕੱਢਿਆ ਨਾ ਮੋਟਾ, ਉਹ ਤੂੰ ਪਾ ਲਿਆ ਕਰ।
ਕਹਿੰਦਾ ਉਹਨੂੰ ਵਹਿਮ ਹੋ ਗਿਆ। ਮੈਂ ਕਿਹਾ ਵਹਿਮ ਕਰ, ਮੈਂ ਤਾਂ ਓਦਾਂ ਹੀ ਕਿਹਾ ਮੈਂ ਕਿਹਾ।
ਨਹੀਂ, ਮੇਰੇ ਕੋਲ ਸੂਟ ਹੈ ਨੀ ਗੇ।
ਨਹੀਂ ਬੜੇ ਆ, ਮੈਂ ਤਾਂ ਓਦਾਂ ਕਿਹਾ, ਮੈਂ ਚੱਲ ਮੋਟਾ ਕੰਮ ਕੁਮ ਕਰਦੀ ਮੋਟਾ ਮੈਂ ਤਾਂ ਪ- ਹੈ ਨਹੀਂ, ਉਹ ਉਹ ਚੰਗਾ ਹੈ ਨਹੀਂ ਲੈ ਕ-
ਆਹ ਮੈਨੂੰ ਉਹਦਾ ਕੱਕਰ ਖਾਣ ਡਿਆ। ਚੰਗਾ ਨੀ ਤਾਂ ਦਿੱਤਾ ਮੈਨੂੰ।
ਅੱਛਾ
ਉਹ ਨਹੀਂ ਬਾਬਾ, ਚੰਗਾ ਨਹੀਂ,
ਚੱਲ ਬੋਲ ਨਾ, ਕੋਈ ਗੱਲ ਨੀ।
ਹੂੰ ਨਾ ਬੋਲ ਤੂੰ ਬੀਬੀ, ਅੱਜ ਕੋਈ ਚੱਕਰ ਨਹੀਂ, ਤੂੰ ਠੀਕ ਨਹੀਂ ਆਪਣਾ, ਤੈਨੂੰ ਬੁਲਾਉਣਾ ਥੋੜੀ ਕੋਈ ਏਦਾਂ ਦੀ ਕਿਹੜੀ ਗੱਲ ਆ।
ਚੰਗਾ ਨਹੀਂ। ਨਹੀਂ ਕੋਈ ਗੱਲ,
ਉਹ ਉਹਦਾ ਕਹਦੇ ਕਿ ਚੜ੍ਹਦੀ ਕਲਾ ਆ,
ਨਹੀਂ, ਮੋਟਾ ਹੈ ਸੂਟ, ਕੁਛ ਨਹੀਂ ਹੁੰਦਾ, ਪਾ ਲਿਆ ਕਰ।
ਚੜ੍ਹਦੀ ਕਲਾ
ਇੱਧਰ ਨੂੰ ਮੂੰਹ ਕਰਕੇ ਗਿਆ ਨਾ ਸਾਰਿਆਂ ਨੂੰ, ਉਹ ਫੇਰ ਉਹ ਫੇਰ ਹੋ ਜਾਂਦਾ ਹੋ
ਅੱਜ, ਚੜ੍ਹ ਚੜ੍ਹਦੀ ਕਲਾ ਜੀ। ਚਲੋ ਬਿਮਾਰ ਸ਼ਮਾਰ ਬੰਦਾ ਹੋਈ ਜਾਂਦਾ
ਕੋਈ ਗੱਲ।
ਜਾਂਦਾ ਇੱਥੇ ਚੰਗੇ ਭਲੇ ਬੀਬੀ ਹੋ ਜਾਂਦੇ ਆ।
ਸਾਰੇ ਜਣੇ ਕਹੋ ਬਾਬੇ ਬਾਬਾ ਜੀ ਇਹ ਇਹ ਬੇਬੇ ਨੂੰ ਕੁਛ।
ਇਹ ਸਰੀਰ।
ਬੇਬੇ ਮੇਰੀ ਗੱਲ ਸੁਣ, ਇਹ ਅਸੀਂ ਕਹਿੰਦੇ ਨੇ ਇੱਕ ਸੌ ਤੇ ਚਾਰ ਸਾਲ ਹੋ ਗਈ, ਇੱਕ ਸੌ ਤੇ ਪੱਚੀ ਪੱਚੀ ਸਾਲ ਬਜ਼ੁਰਗ ਬੈਠੇ ਆ ਅਜੇ ਤੱਕ। ਉਹ ਇੰਨੀ ਉਮਰ ਹੁੰਦੀ ਹੈ ਤੇ ਉਹ ਕੋਈ ਨੀ ਪਤਾ ਵਾਹਿਗੁਰੂ ਨੇ ਕਿੰਨੀ ਕੁ ਅਜੇ ਲ- ਲਿਖੀ ਆ, ਢਿੱਲੇ ਮੁੱਠੇ ਹੋਣਾ ਕਿਹੜੀ ਗੱਲ ਹੈ।
ਆਹੋ, ਜਿਹੜੀ ਉਮਰ ਹੈ ਕਈਆਂ ਦੀ। ਉਹਦੇ ਘਰ ਚ ਉਹਦੇ ਘਰ ਇਹੋ ਹੀ ਹੈ ਵੀ ਮਾੜਾ ਮੋਟਾ ਇੰਨਾ ਕੀ ਹੈ ਵੀ ਹਿੰਮਤ ਹੋਵੇ ਮਾੜੀ ਜਿਹੀ ਬਾਹਰ ਅੰਦਰ ਦੀ ਕੁਛ।
ਕੋਈ ਨੀ ਹਿੰਮਤ, ਕੋਈ ਗੱਲ
ਹਿੰਮਤ ਆ
ਮੈਂ ਕਿਹੜੇ
ਨੀ।
ਤੈਨੂੰ ਮੈਂ
ਮੈਂ ਕਿਹੜੇ ਛਾਲਾਂ ਮਾਰਨੀਆਂ
ਮੈਂ ਕਹਾਂ ਦੇਸੀ ਦਾ ਕੱਢ ਕੇ ਪੈਗ ਲਵਾਵਾਂ ਕਰਾਂ, ਦੇਖੀ ਤੂੰ ਸੈੱਟ ਹੋ ਜਾਣਾ ਹੈ।
ਜਾ ਐਵੇਂ।
ਅੱਜ ਨੀ
ਤਾਂ ਤੂੰ ਅੱਜ ਢਿੱਲੀ ਆ ਤੇ ਘਰ ਚ ਰੌਣਕ ਨਹੀਂ ਹੈਗੀ ਹੈਂ।
ਜਿਹਨੂੰ ਜ਼ਿਆਦਾ ਗਾਲਾਂ ਕੱਢਦੀ ਆ ਨਾ, ਉਹਨੂੰ ਫਿਕਰ ਪਿਆ ਹੁਣ ਸਾਰਾ।
ਆਹੋ, ਇਹ ਫੇਰ ਵੀ ਟੂਣੇ ਲਾਉਣੋਂ ਹਟਦੀ ਹੈ ਨਹੀਂ ਆ।
ਮੈਂ
ਇਹਨੇ ਕੱਲ ਤੈਨੂੰ ਗਜਰੇਲਾ ਬਣਾਉਣ ਨੂੰ ਲਾਈ ਰੱਖਿਆ ਤਾਂ ਹੋਈ ਢਿੱਲੀ ਤੂੰ।
ਤੂੰ ਨਹੀਂ, ਮੈਂ ਨਹੀਂ ਬਣਾਇਆ, ਇਹਨੇ ਬਣਾਇਆ। ਮੈਂ ਉਹ ਰਗੜਿਆ ਪਹਿਲਾਂ ਉਹਦਾ ਛਿੱਲੀਆਂ, ਦੂਏ ਦਿਨ ਰਗੜੀਆਂ, ਫਿਰ ਉਹਦਾ ਕਾਲਾ ਲੱਗਦਾ ਰਿਹਾ ਰਾਤ, ਠੰਡ ਲੱਗਦੀ ਰਹੀ।
ਹਾਂ ਹਾਂ ਅੱਛਾ ਇਹ ਹਾਂ ਇਹ ਜੇ ਚੰਗੀ ਹੋਵੇ ਤੇ ਪਾਲਾ ਤੈਨੂੰ ਕਿੱਥੋਂ ਲੱਗੇ?
ਤੂੰ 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 ਮੈਨੂੰ ਪੁੱਛਿਆ ਵੀ ਆ, ਮੈਂ ਕਿਹਾ ਠੀਕ ਆ।
ਆਹ ਆਹੋ
ਤੇ ਫਿਰ ਮੈਂ ਮੈਂ ਮੂੰਹ ਹੱਥ ਛੇਤੀ ਨਹੀਂ ਆ ਗਈ ਧੋ ਕੇ, ਤੇ ਫਿਰ ਮੈਂ ਬੈਠੀ ਘੜੀ, ਮਨਪ੍ਰੀਤ ਨੇ ਚਾਹ ਪਹਿਲਾਂ ਲਿਆ ਤੇ ਚਾਹ ਪੀ ਕੇ ਫਿਰ ਬੈਠੀ ਜਰਾ।
ਹਾਂ ਅੱਛਾ ਹੈ
ਹਾਂ,
ਆਹ ਸ਼ਾਲ ਨਿੱਘਾ ਆ,
ਲੈ ਵੀ ਲੈ, ਆ ਹਾਏ ਓਹੋ,
ਸਾਲ ਤਾਂ ਬਥੇਰੇ ਆ ਪੁੱਤ, ਸਾਲ ਤਾਂ ਨਹੀਂ,
ਇਹ ਨ- ਹੌਲਾ ਜਿਹਾ ਨਿੱਘਾ ਜਿਹਾ।
ਇੰਨੀ ਸੇਵਾ ਸਾਲੀ ਅੱਗੇ ਨਹੀਂ ਕਦੀ ਹੋਈ।
ਸਾਲ ਤਾਂ ਸਾਲ ਤਾਂ ਬਥੇਰੇ ਆ ਪੁੱਤ, ਸਾਲ ਤਾਂ ਬਥੇਰੇ ਆ, ਚਾਰ ਪੰਜ ਸਾਲ ਆ
ਨਾ ਭਰਾਵਾ, ਇਹਦੀ ਬੜੀ ਲੋੜ ਹੈ। ਬੈਠੀ ਆ ਮੰਜੇ ਤੇ, ਸਾਨੂੰ ਤਾਂ ਕੱਖ ਨੀ ਲੱਭਦਾ ਫਿਰ।
ਨਹੀਂ
ਨਹੀਂ।
ਮੰਜੇ ਤੇ ਬੈਠੀ ਰੌਣਕ ਨਹੀਂ ਤਾਂ ਅਸੀਂ ਇਕੱਲੇ ਹੀ ਕਰਨਾ, ਅਸੀਂ ਇਕੱਲੇ ਨਹੀਂ ਰਹਿ ਸਕਦੇ। ਲੋਕੀ ਕਹਿੰਦੇ ਨੇ ਵੀ ਜ਼ਮਾਨਾ ਏਦਾਂ, ਕਹਿੰਦੇ ਇਕੱਲੇ ਇਕੱਲੇ ਰਹੀਏ, ਦੋ ਦੋ ਜੀ ਰਹੀਏ ਹਨਾ, ਅਸੀਂ ਨਹੀਂ ਰਹਿ ਸਕਦੇ।
ਹਾਂ ਕੱਲ ਨਹੀਂ ਅੱਧੀ ਜੀਆਂ ਬਿਨਾਂ ਕੱਖ ਨਹੀਂ ਰੌਣਕ ਹੈਗੀ। ਅਸੀਂ ਤੇ ਆਪਣੇ ਬਾਹਰ ਵਾਲਿਆਂ ਨੂੰ ਵੀ ਬੜਾ ਮਿਸ ਕਰੀਦਾ ਵੀ ਕਿਤੇ ਸਾਰੇ ਇਕੱਠੇ ਹੋਣ ਤੇ ਕਿੰਨੀ ਰੌਣਕ ਹੋਵੇ, ਹਨਾ।
ਹੋਰ ਆਹ ਉਹ ਵੀ ਨਹੀਂ, ਉਹ ਵੀ ਨਹੀਂ ਇਕੱਲੇ ਰਹਿ ਕੇ ਖੁਸ਼।
ਹਾਂ
ਸਾਡਾ ਖੂਨ ਤੇ ਕਹਿੰਦੇ ਵੀ ਰਹੀਏ ਦੋ ਦੋ ਜਣੇ।
ਹਾਂ ਉਹੀ ਤੇ ਗੱਲ ਆ।
ਆਹ ਕੀ ਕਰਨਾ, ਉਹ ਘਰ ਨਰਕ ਆ, ਸਵਰਗ ਨਹੀਂ ਹੈਗੇ।
ਸੱਦਾਂਗੇ ਮਹਾਰਾਜ ਤੁਹਾਡੇ ਲਈ, ਆਪ ਕਿਉਂ ਚੈੱਕ ਕਰਨਾ, ਡਾਕਟਰ ਸਾਹਿਬ ਆਉਣਗੇ ਤੁਹਾਡੇ ਲਈ।
ਇਹ ਤਾਂ ਵੱਡੀਆਂ ਵੱਡੀਆਂ ਗੱਲਾਂ ਆ।
ਤੈਨੂੰ ਤੈਨੂੰ ਅਸੀਂ ਮੈਂ ਜੋ ਕੋਈ ਇਹ ਥੋੜੀ ਕਿ ਆਪ ਚੈੱਕ ਕਰਕੇ ਤੇ ਉਦਾਂ ਹੀ ਬਿਠਾਈ ਰੱਖਣਾ ਹੈ।
ਨਹੀਂ ਪੁੱਤ, ਰਾਜੀ ਰਹਿ।
ਸਾਡੀ ਮਾਡਲ ਸੱਚ ਬੀਬੀ ਤੈਨੂੰ ਮੈਂ ਗੱਲ ਦੱਸਣੀ ਆ, ਇੰਟਰਵਿਊ ਵਾਲੀ ਮੈਡਮ ਨੇ ਭਰਾਵਾ ਆਉਣਾ ਆ
ਹਾਂ, ਕਦੋਂ
ਹੌਲੀ ਹੌਲੀ ਲੋਕਾਂ ਦੀ ਨਜ਼ਰਾਂ ਲੱਗ ਜਾਂਦੀਆਂ ਸਾਨੂੰ।
ਹੈਂ, ਉਹ ਸ਼ਾਇਦ ਦੋ ਚਾਰ ਦਿਨਾਂ ਤੱਕ ਹੋ ਜਾ ਕਾਇਮ।
ਕਦੋਂ ਨੂੰ? ਜਿਹੜੀ ਨੇ
ਉਹ ਹੋ ਰਿਹਾ
ਅ- ਅੱਗੇ ਵਾਂਗੂ ਨਾ ਕਹੀਂ ਕਿਤੇ ਵੀ ਨੋ ਮੇਰੀ ਠੀਕ ਆ, ਠੀਕ ਆ, ਜਿੱਦਾਂ ਦੀ ਹੈ, ਏਦਾਂ ਨਾ ਕਹਿ।
ਆਹੋ ਆਹੋ, ਜੇ ਤੂੰ ਮੇਰੀ ਮੰਮੀ ਨੂੰ ਬੁਰਾ ਭਲਾ ਕਿਹਾ ਤਾਂ ਦੇਖ
ਚੰਗੀ ਆ, ਪਰ ਵਿੱਚੋਂ ਵਿੱਚੋਂ ਹੋਰ ਸਾਰਾ ਕੁਛ, ਉੱਤੋਂ ਹੋਰ ਆ, ਵਿੱਚੋਂ ਕੁਛ ਹੋਰ। ਮੇਰੇ ਨਾਲ ਮੇਰੇ ਨਾਲ ਚੰਗੀ ਰਹੇ ਤਾਂ ਫੇਰ ਚੰਗੀ ਆ।
ਫੇਰ।
ਮੇਰੀਆਂ ਮੇਰੀਆਂ ਤਾਂ ਕਹਿੰਦੀ ਐਂ ਤੈਨੂੰ ਕਰ ਦੇਣਾ ਮੈਂ ਮੈਂ ਤਾਂ ਹਾਂ ਮੈਂ ਤਾਂ ਅਜੇ ਮੈਂ ਇਹਨੂੰ ਦੇ ਲੈ ਮਾੜਾ ਮੋਟਾ ਆਸਰਾ ਦਿੰਦੀ ਆ।
ਹੈਂ? ਇਹ ਗੱਲਾਂ ਮੇਰੇ ਤੋਂ ਜਰੀਆਂ ਨਹੀਂ ਜਾਂਦੀਆਂ। ਕੱਲ ਸਾਰੀਆਂ ਗਾਜਰਾਂ ਇਹਨੇ ਛਲਾਈਆਂ ਤੇਰੇ ਕੋ। ਦੱਸ ਯਾਰ, ਉਹ ਵਿਚਾਰੀ ਕੋ ਕੰਮ ਕਰਨ ਵਾਲੀ ਹੈ ਕੋਈ?
ਬਥੇਰਾ ਕੰਮ ਕੀਤਾ ਪੁੱਤ।
ਆ ਮੈਨੂੰ ਪਤਾ ਕੀ ਕਹਿੰਦੀ ਸੀ ਹੁਣ ਮੈਨੂੰ ਬੀਬੀ, ਪਤਾ ਕੀ ਕਹਿੰਦੀ?
ਨਹੀਂ ਬੇਬੇ,
ਕਹਿੰਦੀ ਹਾਏ ਵਿਚਾਰੀ ਬੀਬੀ ਨਾਲ ਕਿੰਨੀਆਂ ਰੌਣਕਾਂ ਲੱਗੀਆਂ ਰਹਿੰਦੀਆਂ, ਜੇ ਕੁਛ ਇਹਨੂੰ ਹੋ ਗਿਆ ਤੇ ਅਸੀਂ ਵੀਡੀਓ ਕਿੱਦਾਂ ਬਣਾਵਾਂਗੇ? ਆਹ ਦੇਖ ਲਾ, ਇਹਨੂੰ ਵੀਡੀਓ ਦੀ ਟੈਨਸ਼ਨ, ਇਹਨੂੰ ਵੀਡੀਓ
ਤੁਹਾਨੂੰ ਵੀਡੀਓ ਦਾ ਫਿਕਰ ਹੈ ਨਾ, ਤੁਹਾਨੂੰ ਤਾਂ ਆਪਣੀ ਕਮਾਈ ਦਾ ਫਿਕਰ ਹੈ।
ਇਹਨੂੰ ਵੀਡੀਓ ਦੀ ਟੈਨਸ਼ਨ ਪਈ ਆ।
ਮੇਰਾ ਮੇ- ਮੇਰਾ ਫਿਕਰ ਕੋਈ ਨਹੀਂ।
ਆਹ ਐਡਾ ਦਿਮਾਗ ਹੈ ਇਹਦਾ। ਮੈਂ ਕਹਿੰਦਾ ਦਿਮਾਗ ਵੀ ਕਿੱਥੇ ਗੱਲ ਗਈ, ਇਹਨੂੰ ਇਹ ਟੈਨਸ਼ਨ ਆ ਵੀ ਕਿਤੇ ਆਪਣਾ ਕੰਮ ਨਾ ਸਾਲਾ ਰੁਕ ਜੇ।
ਖੜਾ ਹੋ ਜਾਏ ਇਸ ਗੱਲ ਦਾ ਕੋਈ ਪਤਾ
ਹੈ ਦੇਖ ਲਾ, ਦੇਖ ਲਾ, ਮੇਰੀ ਬੀਬੀ ਚੜ੍ਹਦੀ ਕਲਾ ਚ। ਬੀਬੀ ਕਰਦੇ ਹੱਥ ਖੜਾ ਇਹ ਤੇਰੇ ਸਦਕੇ।
ਹੈਂ?
ਨਹੀਂ ਹੈ ਬੇਬੇ, ਇੱਧਰ ਮੂੰਹ ਕਰੀ ਮੇਰੇ ਵੱਲ ਬੇਬੇ।
ਹਾਂ
ਨਹੀਂ ਸੱਚੀ ਦੁਸ਼ਮਣ ਆਦਾ ਤੇਰੀ ਮੈਂ ਹੈਂ?
ਨਹੀਂ ਪੁੱਤ,
ਹੁਣੇ ਤੇ ਕਹਿ ਨਹੀਂ।
ਹੈ
ਦੁਸ਼ਮਣ ਬਣ ਜਾਂਦੀ ਹੈ, ਹੈ ਤਾਂ ਨਹੀਂ ਤੂੰ ਦੁਸ਼ਮਣ ਦੁਸ਼ਮਣ ਬਣ ਜਾਂਦੀ ਵਿੱਚ
ਬਣ ਜਾਣੀ।
ਮੈਂ ਸਵੇਰ ਦਾ ਵੇਲਾ ਪੰਜਾਹ ਵਾਰੀ ਢਿੱਲੀ ਹੋ ਗਈ ਤੇ ਮੈਂ ਕੋਠੇ ਤੇ ਚੜੀ, ਓਦਾਂ ਮੇਰੇ ਕੋਲ ਮੇਰੇ ਚੜਿਆ ਨਹੀਂ ਜਾਂਦਾ।
ਉਹ ਮਾੜੀਆਂ ਗੱਲ ਹੈਂ, ਤੇ ਮੁੜ ਕੇ ਪੁੱਛਿਆ ਤਾਂ ਹੈ ਨਹੀਂ ਆਣ ਕੇ ਤੈਨੂੰ ਕੀ ਹੁੰਦਾ, ਪੁੱਛਿਆ ਆਣ ਕੇ?
ਇਹਦੀ ਇਹਦੀ ਪੁੱਛਿਆ ਤੇ ਨਹੀਂ ਵਿੱਚ।
ਹਾਏ ਨੀ ਮੈਂ ਮਰ ਜਾ। ਆ ਜਾ ਹੁਣ ਤੁਹਾਡੇ ਸਾਹਮਣੇ ਦੇ ਲੈ।
ਚਾਹ ਚਾਹ ਪੀਣੀ, ਚਾਹ ਡੋਂਦੀ ਸੀ ਮੈਨੂੰ, ਹੋਰ ਤਾਂ ਕੁਝ ਨਹੀਂ
ਚਾਹ
ਦੱਸ,
ਪੁੱਛਿਆ।
ਚਾਹ ਡਾਉਂਦੀ
ਮੈਂ ਕਿਹਾ ਵੀ ਦੱਸ ਠੰਡ ਲੱਗੀ, ਮੈਂ ਮੈਂ ਗੱਲ ਕੀਤੀ।
ਇਹ ਨੀ ਵੀ ਤੈਨੂੰ ਕੀ ਹੁੰਦਾ, ਕੀ ਗੱਲ ਹੋਈ ਆ, ਇਹਨਾਂ ਨੀ ਪੁੱਛਿਆ।
ਉਹ ਨਹੀਂ ਪੁੱਛਿਆ।
ਹਾਏ ਨੀ ਮੈਂ
ਇਹ ਬੜੀ ਕਿਸੇ ਵੇਲੇ ਇੰਨੀ ਨੂਰੀ ਬਣ ਜਾਂਦੀ ਹੈ, ਇਹ ਭੁੱਲ ਜਾਣਾ। ਹੁਣ ਮੈਂ
ਉਹ ਤੁਝੇ
ਹੁਣ ਤੂੰ ਹੀ ਲਾ ਲਾ ਹਿਸਾਬ ਕਰਕੇ ਤੇ ਬਾਕੀ ਤੇ ਦੇਖਣ ਵਾਲੇ ਲਾਉਣਗੇ।
ਨਹੀਂ, ਮੈਂ ਤਾਂ ਹੁਣ ਮੈਂ ਤਾਂ ਇਹਨੂੰ ਕਹਿਣਾ, ਮੈਂ ਕਿਹਨੂੰ ਕਹਿਣਾ
ਆ ਬੀਬੀ ਤੇਰਾ ਤੇ ਗੁੱਸਾ ਇੱਥੇ ਹੀ ਆ।
ਇਹ ਤੇ ਬਸ।
ਇਹ ਅਜੇ ਵੀ ਨਾ ਉਦਾਂ ਦੀ ਸੇਵਾ ਨਹੀਂ ਕਰਨਾ ਕਰਦੀ ਜਿੱਦਾਂ ਦੀ ਕਰਨੀ ਚਾਹੀਦੀ ਆ।
ਉਹ ਫਿਕਰ ਤਾਂ ਬਥੇਰਾ ਕਰਦੀ ਹੈ, ਪਰ ਵਿੱਚੋਂ ਹੋ ਜਾਂਦੀ ਹੈ ਨਾ।
ਵਿੱਚੋਂ ਕੀ ਹੁੰਦੀ,
ਹੈਂ।
ਨਹੀਂ ਬੇਬੇ, ਅੱਛਾ ਆ ਹੁਣ ਤੂੰ ਬਣ
ਕੀ ਹੁੰਦੀ ਕੀ ਆ ਵਿੱਚੋਂ, ਕਿੱਦਾਂ ਮਤਲਬ ਕੀ ਹੁੰਦੀ ਆ?
ਹੁਣ ਇਹ ਵੀਰ ਦਾ ਮੇਰਾ ਫਿਕਰ ਹੈ, ਮੇਰਾ ਕੋਈ ਫਿਕਰ ਨਹੀਂ ਕਿ ਮਾਤਾ ਪਈ
ਆ ਵੀਡੀਓ ਦਾ ਫਿਕਰ ਦੇ ਤੇ ਸਹੀ।
ਤੇ ਹਾਂ,
ਨਹੀਂ ਇੱਧਰ ਕਰੀ ਆ ਬੇਬੇ, ਮੇਰੇ ਵੱਲ ਗੱਲ ਸੁਣ। ਤੇ ਚੱਲ ਉਹ ਤਾਂ ਹੁਣ ਵੀਡੀਓ ਬਣ ਰਹੀ, ਪਰ ਆ ਤੇਰਾ ਪੋਤਾ ਕੋਲ ਬੈਠਾ ਤੇ ਮੈਂ ਹੁਣੇ ਪੁੱਛਣ ਡਈ ਵੀ ਖਿਚੜੀ ਖਾਣੀ ਕਿ ਦਲੀਆ ਖਾਣਾ, ਰੋਟੀ ਬਣਾਈ ਆ ਉਹ ਨਹੀਂ ਦੇਣੀ।
ਹਾਂ। ਉਹ ਦੇਣਾ ਨਹੀਂ ਕਿ ਤੂੰ ਹੀ ਦੇਣਾ, ਹੋਰ ਕਿਹਨੂੰ ਦੇਣਾ?
ਮੈਂ ਹੈਂ
ਕਹੀ ਜਾਂਦੀ ਨਾ, ਬਣਾ ਕੇ ਥੋੜੀ ਲਿਆਉਂਦੀ ਆ।
ਨਹੀਂ, ਪੁੰਨ ਪੁੰਨ ਕਰਨਾ, ਦੇਣਾ ਹੀ ਹੈ, ਦੇਣਾ ਹੀ ਹੈ। ਤੂੰ ਹੀ ਦੇਣਾ, ਹੋਰ ਕਿਹਨੂੰ ਦੇਣਾ?
ਆ ਜਾਂ ਤੇ ਫਿਰ ਹਨਾ ਆਹੋ ਗੱਲ ਕਰ ਵੀ ਜਾਂ ਤਾਂ ਬਣਾ ਕੇ ਲਿਆ।
ਆ ਉਹਦਾ ਹੀ ਪੁੱਛ ਲਿਓ, ਉਹਦਾ ਉਹਦਾ ਮੈਂ ਰੱਜ ਗਈ ਹਾਂ, ਰੱਜ ਗਈ ਹਾਂ।
ਬੀਬੀ ਨੇ ਤੈਨੂੰ ਰਾ- ਮੈਂ ਤੈਨੂੰ ਇਹ ਵੀ ਦੱਸ ਦੇਣਾ, ਇਹਨੇ ਤੈਨੂੰ ਗਜਰੇਲਾ ਵੀ ਨਹੀਂ ਦਿੱਤਾ ਹੋਣਾ, ਖਾਣਾ ਹੀ ਨਾ ਦਿੱਤਾ।
ਦਲੀਆ ਵੀ ਖਾ ਲਿਆ, ਖਿਚੜੀ ਵੀ ਖਾ ਲਈ, ਸਭ ਨਾ।
ਉਹ ਦੇਖਿਆ,
ਨਹੀਂ ਕਿ ਵੇਖ ਮੈਂ ਖਾਣਾ ਖਾਣਾ ਵੀ
ਨਹੀਂ ਦਿੱਤਾ,
ਅਰੇ ਕਿ ਕਿਤੇ ਖਾਧਾ ਹੀ ਨਹੀਂ ਕਿ ਉਦਾਂ ਹੀ ਪਿਆ ਜੇ,
ਨਹੀਂ,
ਨਹੀਂ ਦਿੱਤਾ।
ਨਹੀਂ ਮੈਂ
ਇਹ ਦਿੱਤਾ ਹੀ ਨਹੀਂ,
ਬੀਬੀ ਮੈਨੂੰ ਵੀ ਨਹੀਂ ਪਤਾ ਕਿੱਥੇ ਰੱਖਿਆ ਇਹਨੇ ਲੁਕੋ ਕੇ।
ਖਾਣਾ ਵੀ ਨਹੀਂ। ਇੱਥੇ ਹੁਣ ਰਸੋਈ ਚ ਗਿਆ, ਪਤਾ ਨਹੀਂ ਇਹਨੂੰ ਪਤਾ ਹੋਊ ਮੈਨੂੰ।
ਇੱਥੇ ਹੈ ਨਹੀਂ ਥੱਲੇ।
ਉੱਤੇ ਹੀ ਰੱਖਿਆ ਮੈਂ ਅਜੇ ਤੱਕ ਵਿੱਚ ਪਾਇਆ ਹੀ ਨਹੀਂ ਵਿੱਚ ਸਮਾਨ ਪਾਉਣਾ ਜਿਹੜਾ।
ਮੈਂ ਤਾਂ ਥੱਲੇ ਉਤਰ ਗਈ ਸੀ, ਮੈਨੂੰ ਨੀ ਪਤਾ।
ਨਹੀਂ ਤੈਨੂੰ ਉਦਾਂ ਵੀ ਨਹੀਂ ਪੁੱਛਿਆ ਵੀ ਖਾਣਾ ਕਿ ਨਹੀਂ ਖਾਣਾ, ਪੁੱਛਿਆ ਨਹੀਂ ਨਾ?
ਨਾ ਨਾ।
ਦੇਖਿਆ
ਰਾਤ ਤਾਂ ਕਹਿੰਦੀ ਹੁੰਦੀ ਮੈਂ ਖਾਣੀ ਨਹੀਂ, ਮੈਨੂੰ ਚੀਜ਼ ਇਹੋ ਜਿਹੀ ਦੇ ਨਾ ਤੇ ਮੈਂ ਕਿੱਦਾਂ ਦੇਣਾ ਸੀ, ਅਜੇ ਕਿਸੇ ਨੇ ਵੀ ਨਹੀਂ ਦਿੱਤਾ।
ਆ ਲੈ ਦੇਖ।
ਰੋਟੀ ਖਾ ਲਈ ਸੀ ਰਾਤ।
ਖਾਧਾ ਕਿਸੇ ਨੇ? ਤੁਸੀਂ ਖਾਧਾ? ਕਿਸੇ ਨੇ ਵੀ ਨਹੀਂ ਦਿੱਤਾ ਅਜੇ।
ਆ ਆਹੀਂ ਤੇ ਆਹੀਂ ਤੇ ਖਾਦਾ, ਆਹੀਂ ਤੇ ਖਾਦਾ, ਆਹੀਂ ਤੇ ਖਾਦਾ ਆ।
ਤੂੰ ਤੇ ਚੋਰੀ ਖਾਧਾ, ਤੂੰ ਤੇ ਚੋਰੀ ਖਾਧਾ।
ਇਹ ਵੀ ਕਿੱਡਾ ਹਨੇਰੇ ਸੀ ਤੇ ਜਾਗਦੇ ਰਹੇ ਦੋਨੇ ਜਾਣੇ। ਫਿਰ ਜਸਮਨ ਉੱਤੋਂ ਆਂਦਾ ਕੋਈ ਮੈਂ ਪੁੱਛ ਮੈਂ ਮੈਂ ਸਾਢੇ ਨੌ ਵਜੇ ਅੱਜ ਐਤਕੀ ਰਾਤੀ ਲੰਮੀ ਪੈ ਗਈ ਸੀ।
ਹਾਂ,
ਮਨਪ੍ਰੀਤ ਨੇ ਵੀ ਆਣ ਕੇ ਪੁੱਛਿਆ ਕਿ ਨਹੀਂ?
ਨਾ, ਉਹ ਉਹਦਾ ਤੈਨੂੰ ਪਤਾ ਹੀ ਹੈ।
ਉਹ ਉਹ ਨਹੀਂ ਪੁੱਛਦੀ, ਉਹ ਬੜੀ ਮਤਲਬ ਖੋਰ ਆ ਹਨਾ ਬੀਬੀ?
ਨਹੀਂ ਪੁੱਛਦੀ ਆਣ ਕੇ।
ਨਹੀਂ, ਉੱਦਾਂ ਤਾਂ ਚਾਹ ਬਣਾਤੀ ਸਵੇਰੇ ਦੇਤੀ।
ਉਹ ਵੇਖ ਲੈ, ਮੈਨੂੰ ਆਣ ਕੇ ਇੰਨੀ ਖੁਸ਼ ਹੋ ਕੇ ਮਿਲੀ, ਬੇਬੇ ਖੁਸ਼ ਹੋ ਕੇ ਮਿਲੇ ਤੇ ਤਾਂ ਹੀ ਮਿਲੇ ਉਹ।
ਨਾ ਮਿਲੀ ਮਿਲੀ ਮੈਨੂੰ ਆਣ ਕੇ ਤਾਂ ਗਲ ਲੱਗ ਕੇ ਮਿਲੀ ਰਾਤਾਂ।
ਤੇ ਫੇਰ ਹੋਰ ਕਿੱਦਾਂ ਮਿਲਣਾ ਹੁਣ?
ਆ ਤੇ ਇਹ
ਆਹ ਦੇਖ ਲੈ, ਫੇਰ ਤਵਾ ਲਾ ਰਾ ਵਿਚਾਰੀ ਦਾ।
ਆ
ਨਹੀਂ ਨਹੀਂ, ਮੈਂ ਉੱਦਾਂ ਕਹਿੰਦੀ ਮਿਲੀ ਆਣ ਕੇ।
ਵੇ
ਇਹ ਇਹ ਕਹਿੰਦੀ ਕਿ ਤੂੰ ਉਹਨੂੰ ਖੁ- ਖੁਸ਼ ਹੋ ਕੇ ਮਿਲੇਂਗੀ ਤੇ ਉਹ ਮਿਲੂਗੀ, ਮਤਲਬ ਤੂੰ ਖੁਸ਼ ਹੋ ਕੇ ਨਹੀਂ ਮਿਲਦੀ।
ਕਿਉਂ ਨਹੀਂ ਮਿਲਦੀ? ਮੈਂ ਤਾਂ ਮੈਂ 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 ਉਹਨੂੰ ਪਿਆਰ ਦਿੱਤਾ, ਮੈਂ ਮੇਰੇ
ਆ ਆ ਇਹ ਮੇਰੇ ਸ-
ਓਏ ਬਾਕੀ ਗੱਲਾਂ ਛੱਡ, ਰੰਗ ਦੇਖ ਕਿੰਨਾ ਗੋਰਾ ਵਾ, ਥੋੜੇ ਦਿਨਾਂ ਚ ਕਰਤਾ ਕਿ ਨਹੀਂ ਕਰਤਾ?
ਨਾਲ ਮੂੰਹ ਮੂੰਹ ਨਾਲ ਮੂੰਹ ਲਾਇਆ ਉਹਨੇ ਮੇਰੇ ਨਾਲ।
ਅੱਛਾ, ਮੂੰਹ ਨਾਲ ਮੂੰਹ ਲਾਇਆ, ਆਏ ਪਿਆਰ ਕਰਦੀ ਮਤਲਬ।
ਹਾਂ, ਏਦਾਂ। ਹੋਰ ਚਾਰ ਵਜੇ ਚਾਹ ਸੜ ਕੇ ਦੇਤੀ ਮੈਂ ਪੁੱਤ ਮੇਰਾ।
ਰੰਗ ਰੰਗ ਗੋਰਾ ਹੋ ਗਿਆ ਬੀਬੀ ਤੇਰਾ ਥੋੜੇ ਦਿਨਾਂ 'ਚ, ਇਹ 'ਚ ਕੋਈ ਹੈ?
ਮੈਂ ਹੀ ਕੀਤਾ। ਮੈਂ ਏਦਾਂ ਦੀ ਕਰੀਮ ਮੰਗਾਈ ਇਹਦੇ ਵਾਸਤੇ, ਮੈਂ ਆਪ ਸੜ ਸੁੱਕ ਗਿਆ ਮੂੰਹ ਮੇਰਾ।
ਉਹ ਜਿਹੜੀ ਉਹ ਪਈ ਆ ਇੰਨੇ ਚਿਰ ਦੀ, ਉਹ ਮੈਂ ਰਾਤੀ ਰਾਤੀ ਨਿਕਲਦੀ ਨਹੀਂ, ਜੋ ਲੱਗੇ ਮੇਰੇ ਕੱਢਣੀ
ਕੱਢ ਕੇ ਛੱਡੀ ਇਹਨੇ।
ਕੱਢਣੀ ਨਹੀਂ ਆਉਂਦੀ, ਹੱਥ ਕੱਲ ਵੇ ਨਾ ਰਜਾਈਆਂ ਪਾਟੀਆਂ ਕੱਢ ਨਿਕਲੀ। ਮੈਂ ਚੱਲ ਨਹੀਂ ਨਿਕਲੀ ਤੇ ਕੱਲ ਨੂੰ ਕੋਈ ਨਾ ਕਰੇ ਉਹਨੂੰ ਮੈਨੂੰ ਉਹ
ਲਾਉਂਦੀ ਤੇ ਹੈ ਨਾ ਕੱਢ।
ਜਿਹੜੀ ਕਰੀਮ ਮੁੱਕ ਗਈ ਉਹ ਮੇਰੀ ਹੈ।
ਉਹ ਮੇਰੀ ਹੈ।
ਵਾਹ
ਨਹੀਂ ਨਹੀਂ, ਮੁੱਕੀ ਥੋੜੀ ਹੈ, ਉਹ ਵਧੀਆ ਕਰੀਮ ਆ। ਤੂੰ ਪਹਿਲਾਂ ਹਿਸਾਬ ਲਾ ਵੀ ਉਹ ਮਾੜੀ ਕਰੀਮ ਹੋਊਗੀ, ਸਪੈਸ਼ਲ ਘੱਲੀ ਉਹਨਾਂ ਨੇ, ਆਹ ਰੰਗ ਗੋਰਾ ਕਰ ਦਿੱਤਾ।
ਬੀਬੀ, ਉਹਨਾਂ ਦੀਆਂ ਤਾਰੀਫਾਂ ਕਰਦੀ ਰਹਿੰਦੀ, ਉਹ ਉਹਨਾਂ ਨੇ ਭੇਜੀ, ਉਹਨਾਂ ਨੇ ਭੇਜੀ, ਉਹਨਾਂ ਨੇ ਭੇਜੀ।
ਕਰਨੀ ਆ
ਭੇਜੀ ਤਾਂ ਕੀ ਹੋ ਗਿਆ?
ਤਾਂ ਕਿ ਵਾ ਕਰੀਮ ਸਾਲੀ ਕਿੱਡੀ ਕਿ ਇੱਥੋਂ ਕਿੰਨੀਆਂ ਚਾਹੀਦੀਆਂ ਦੱਸ, ਇੱਥੇ ਲੈ ਆਉਣੇ ਕਹਿੰਦੀ।
ਆਹ ਇੱਥੋਂ ਲੈ ਆਉਂਦੇ।
ਟਾਕਾ ਨੂੰ ਸ਼ੀਸ਼ਾ ਲੈ ਕੇ ਦੇਖੀ ਕਿੰਨਾ ਗੋਰਾ ਹੋਇਆ ਹੁਣ, ਗੋਰਾ ਹੋਇਆ ਰੰਗ ਬਹੁਤ।
ਰੰਗ ਬਥੇਰਾ ਚੰਗਾ। ਹਾਂ, ਪਤਾ ਨਹੀਂ ਮੈਂ ਕਿਹੜਾ ਦੇਖਿਆ।
ਚਲੋ ਜੀ, ਅੱਜ ਲਈ ਆਪਾਂ ਤੁਹਾਡੇ ਮੂਹਰੇ ਪੇਸ਼ ਜ਼ਰੂਰ ਹੋਣਾ ਸੀ ਵਲੌਗ ਅੱਜ ਇੰਨਾ ਕੀ, ਕਿਉਂਕਿ ਬੀਬੀ ਸਾਡੀ ਥੋੜਾ ਜਿਹਾ ਠੀਕ ਨਹੀਂ ਹੈਗੀ, ਸਿਹਤ ਕਮਜ਼ੋਰ ਆ, ਥੋੜਾ ਜਿਹਾ ਬੁਖਾਰ ਜਿਹਾ ਚੜਿਆ ਬੀਬੀ ਨੂੰ, ਤੇ ਦਵਾਈ ਦਵਾਈ ਲਿਆ ਕੇ ਦਿੱਤੀ ਵੀ ਆ, ਤੇ ਹੁਣ ਡਾਕਟਰ ਆਉਣ ਲੱਗਾ, ਚੈੱਕ ਚੁੱਕ ਕਰਦੇ ਆ ਰਾਤੋਂ ਰਾਤ ਕੈਂਪ ਕਰਕੇ ਤੇ ਕੱਲ ਨੂੰ ਵਧੀਆ ਤਰੀਕੇ ਨਾਲ ਫੇਰ ਪੇਸ਼ ਕਰਾਂਗੇ।
ਆਲਾ ਫੜ, ਇਹਦੀ ਇਹਦੀ ਖੁਸ਼ਬੂ ਬੜੀ ਸੋਹਣੀ ਹੁੰਦੀ ਹੈ, ਬੁਖਾਰ ਹਟ ਜਾਂਦਾ, ਖੁਸ਼ਬੂ ਲੈ ਇਹਦੀ,
ਹੈਂ,
ਲੈ ਹਾਂ ਦੱਸ ਆ ਬਾ ਇਹ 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 ਤਾਂ ਇਹ ਇਹਨੇ ਏਦਾਂ ਦੇ ਕੰਮ ਕਰਨੇ ਬਸ।
ਬੁਖਾਰ ਹਟ ਜਾਂਦਾ ਸੱਚੀ, ਲੈ ਕੇ ਦੇਖ।
ਆਹ ਇਹਨੂੰ ਕੰਮ ਸਿੱਧਾ
ਇਹ ਨਾ ਇਹ ਇਹ ਜਾਣ ਕੇ
ਨਹੀਂ ਸਰ
ਆ ਲੈ ਦੇਖਿਆ,
ਦੇਖੀ, ਇਹ ਫੁੱਲਾਂ ਨਾਲ ਹਟ ਜਾਏ, ਫੁੱਲਾਂ ਨਾਲ ਹਟ ਜਾਏ ਤਾਂ ਬਸ ਹੋਰ ਕੀ ਚਾਹੀਦਾ
ਨਾ ਆਟੂ ਤੇ ਗੱਲ ਕਰੀ ਹੁਣੇ,
ਆ ਦੇ ਲਾ
ਲੋਕੀ ਪੈਸੇ ਕਰ। ਇਹ ਜਾਣ ਕੇ ਮਜ਼ਾਕ ਉਡਾਉਂਦੀ ਮੇਰਾ, ਮਜ਼ਾਕ ਉਡਾਉਂਦੀ।
ਹਰ ਗੱਲ ਦਾ ਮਜ਼ਾਕ ਦੱਸ, ਮੈਂ ਕੋਈ ਚੰਗੀ ਗੱਲ ਕਹਾਂ ਤੇ ਉਹੀ ਮਜ਼ਾਕ ਐਵੇਂ ਹੀ।
ਨਾ ਮਜ਼ਾਕ ਹੀ ਆ, ਹੋਰ ਕੀ ਆ। ਫੁੱਲ ਸੁੱਕ ਲੈ, ਫੁੱਲ ਸੁੱਕ ਲੈ।
ਫੁੱਲ ਸੌਂਗ ਲੈ
ਵਾਸਨਾ ਦੇਖ ਤੇ ਕਿੰਨੀ ਸੋਹਣੀ, ਹੋਰ ਗੱਲਾਂ ਛੱਡ ਤੇ ਆਪੇ ਫਿਰ ਬੰਦਾ ਠੀਕ ਹੋ ਜਾਂਦਾ।
ਬੀਬੀ ਲੈ, ਅਜੇ ਵੀ ਨੂੰ ਮਸ਼ਕਰੀਆਂ ਸੁੱਝਦੀਆਂ, ਤੂੰ ਠੀਕ ਨਹੀਂ ਹੈਗੀ ਹੈ, ਕਿੱਡੀ ਮਾੜੀ ਗੱਲ ਆ।
ਦੇਖ ਲੈ, ਇਹਨਾਂ ਨੇ ਇਹਨਾਂ ਨੇ ਇਹਨੂੰ ਪਤਾ ਵੀ ਇਹ ਬਿਮਾਰ ਆ। ਇਹ ਇਹ ਕ- ਕੰਮ ਹੀ ਇਹਦਾ ਹੋਇਆ ਸਾਰਾ।
ਇਹਦਾ
ਇਹ ਇਹ ਖਰੇ ਕੀ ਸੁੱਖ ਨਾਲ ਸੁੱਖ ਦੀ
ਇਹਦਾ ਇਹਦਾ ਬੀਬੀ ਜੋ ਕੀਤਾ ਇਹਨੇ ਕੀਤਾ।
ਨਹੀਂ ਆਣ ਕੇ ਮੈਂ ਬਾਜਾਂ ਬੜੀਆਂ ਮਾਰੀਆਂ ਉਹ ਮੇਰੇ ਤਾਂ ਕੁਲਜੀਤ ਸਵੇਰੇ ਇੱਥੇ ਆ,
ਇਹ ਕਿਦੋਂ? ਸਵੇਰੇ? ਮੈਂ ਸਵੇਰੇ ਇੱਥੇ ਹੈ ਹੀ ਨਹੀਂ ਸੀਗਾ।
ਕਿਸੇ ਨੇ ਕਿਸੇ ਨੇ ਸੁਣੀ ਆਵਾਜ਼?
ਇੱਥੇ ਆਣ ਕੇ
ਫਿਰ ਵੀ ਫਿਰ ਵੀ ਮੈਂ ਹੀ ਆਈ ਨਾ, ਮੈਂ ਆਵਾਜ਼ ਸੁਣੀ ਤੇ ਮੈਂ ਉੱਤੇ ਮੈਂ ਦਵਾ ਦਾ ਕੰਬਲ ਭਜਾਇਆ, ਦੋ ਕੰਬਲ ਮਾਰੇ।
ਉਹ ਉਹ ਤੇ ਲਾਜੇ ਨੇ ਸੁਣੀ ਬੀਬੀ ਝੂਠ
ਉਹ ਇਹ ਦੇਖਿਆ,
ਲਾਜਾ ਤੇ ਮਗਰੋਂ ਆਇਆ ਲਾਜਾ ਮਗਰੋਂ
ਆ ਆ ਬੀਬੀ ਨਿਰਾ ਝੂਠ।
ਇਹਨੇ ਇਹਨੇ ਨੀ ਕੰਬਲ ਉਹ ਦੇ ਲੈਣਾ।
ਉਹ ਤੋਂ ਪਹਿਲਾਂ।
ਇਹ ਤਾਂ ਮੈਨੂੰ ਪੁੱਛਿਆ ਹੀ ਨਹੀਂ।
ਚੱਲ ਤਾਂ ਵੀ ਕੋਈ ਗੱਲ ਨਹੀਂ, ਜਦੋਂ ਜੋ ਕਹੇ ਠੀਕ ਹੈ।
ਚੱਲ ਪਾ ਜੱਫੀ, ਪਾਲਾ ਬੰਮੀ ਜੱਫੀ ਫੇ, ਪਾਲਾ ਜੱਫੀ ਫੇ।
ਜੱਫੀ ਤਾਂ ਮੈਂ ਪੁੱਤ ਰਾਤ।
ਆਏ ਭਰਾਵਾ, ਸਾਨੂੰ ਕੋਈ ਵੀਡੀਓ ਦੀ ਨਹੀਂ ਗੱਲ ਹੈਗੀ, ਸਿਆਣਿਆਂ ਦੀ ਬੜੀ ਘਾਟ ਹੁੰਦੀ ਹੈ।
ਆ ਨਹੀਂ ਨਹੀਂ, ਸਹੀ ਗੱਲ ਹੈ, ਸਹੀ।
ਹਾਂ।
ਇਹਦੇ ਨਾਲ ਹੀ ਰੌਣਕ ਆ ਭਰਾਵਾ।
ਸਿੱਧੀ ਪੱਧਰੀ ਗੱਲ ਆ, ਇਹ ਖੁਸ਼ ਆ ਤੇ ਘਰ ਦੇ ਵਿੱਚ ਸਾ।
ਮਹਾਰਾਜ ਦੇ ਹੱਥ 'ਚ
ਹਾਂ ਬੀਬੀ, ਚੜ੍ਹਦੀ ਕਲਾ ਜੀ ਰਹਿਣਾ, ਫਿਕਰ ਨਾ ਕਰ।
ਬੰਦਾ ਨਹੀਂ ਕੁਛ ਵੀ, ਬੰਦਾ ਨਹੀਂ ਪੁੱਤ ਕੁਛ ਕਰ ਸਕਦਾ।
ਹਾਂ, ਪਰਵਾਹ ਨਹੀਂ ਕਰਨੀ, ਤੇਰਾ ਪੋਤਾ ਹੈਗਾ ਨਾ ਤੇਰੇ ਨਾਲ।
ਮਹਾਰਾਜ ਤੰਦਰੁਸਤੀਆਂ ਰੱਖੇ ਪੁੱਤ, ਲੰਮੀਆਂ ਉਮਰਾਂ ਕਰੇ ਸਾਰਿਆਂ ਦੀਆਂ ਲੰਮੀਆਂ ਉਮਰਾਂ।
ਹਾਂ, ਆਉਣ ਲੱਗਾ ਡਾਕਟਰ ਤੇ ਚੈੱਕ ਕਰਾ ਲਈ, ਠੀਕ ਆ? ਹਾਂ, ਮੈਂ ਵੀ ਇੱਥੇ ਹੀ ਆ, ਮੈਂ ਕਿੱਥੇ ਜਾਣਾ ਆ।
ਤੇ ਤੂੰ ਕਿੱਧਰ ਨੂੰ ਫਰਾਰ ਹੋ?
ਬਾਏ ਬਾਏ ਕਰਦੇ ਬੀਬੀ, ਕਹ ਕੱਲ ਮਿਲਾਂਗੇ, ਅੱਜ ਦਾ ਦਿਨ ਤੁਸੀਂ ਇੰਨਾ ਕੀ
ਵਾਏ ਵਾਏ, ਕੱਲ੍ਹ ਨੂੰ ਮਿਲਾਂਗੇ।
ਅੱਜ ਮੇਰੀ ਸਿਹਤ ਹਾਂ, ਅੱਜ ਸਿਹਤ ਨਹੀਂ ਠੀਕ, ਕੱਲ ਮਿਲੂਗੀ ਬੀਬੀ ਸਾਡੀ।
ਅੱਜ ਮੈਂ ਠੀਕ ਹੈ ਨਹੀਂ, ਸਿਹਤ ਹੈ ਨਹੀਂ ਮੇਰੀ।
ਤੇ ਲਵ you ਸਾਰਿਆਂ ਨੂੰ।
ਲਵ you ਸਾਰਿਆਂ ਨੂੰ।
ਤੇ ਵਲੌਗ ਆਪਾਂ ਪੇਸ਼ ਤੁਹਾਡੇ ਮੂਹਰੇ ਜ਼ਰੂਰ ਕਰਤਾ ਆ, ਸੋ ਖਿੱਚ ਕੇ ਰੱਖੋ ਕੰਮ, ਲਾਈਕ ਸ਼ੇਅਰ ਕਮੈਂਟ ਵਾਲਾ ਨਾਗਾ ਨਹੀਂ ਆਪਾਂ ਪਾਇਆ।
ਫੋਟੋ ਆਪਣੀ ਲੈ ਲੈ,
ਤੇ ਲਵ you ਸਾਰਿਆਂ ਨੂੰ।
ਫੋਟੋ ਲੈ ਲੈ ਆਪਣੇ।
ਆਓ ਉਹਦੇ ਬੰਦਾ ਸਾਡਾ ਇੱਕ। ਲਓ ਜੀ, ਸੋ ਇਹਦੇ ਨਾਲ ਵਲੌਗ ਦੀ ਸਮਾਪਤੀ ਆ। ਸੋ ਅੱਜ ਲਈ ਇੰਨਾ ਕੁ ਪ੍ਰਵਾਨ ਕਰਿਓ। ਅੱਜ ਸਾਡੀ ਮਾਡਲ ਇੱਕ ਠੀਕ ਨਹੀਂ, ਇੱਕ ਤਾਂ ਪੂਰੀ ਚੜ੍ਹਦੀ ਕਲਾ 'ਚ ਆ, ਇੱਕ ਦਾ ਉਹਨੇ ਹੀ ਮੰਤਰ ਮਾਰੇ ਆ ਨਾ, ਉਹਦੇ ਕਰਕੇ ਥੋੜਾ ਕੰਮ ਖਰਾਬ ਹੋ ਗਿਆ। ਬੀਬੀ, ਕਿੰਨੇ ਮਾਰੇ ਮੰਤਰ? ਇੰਨੇ ਮਾਰੇ ਆ ਨਾ?
ਪਤਾ ਨਹੀਂ ਇੰਨੇ ਮਾਰੇ ਹੋਣੇ, ਹੋਰ ਕਿਹਨੂੰ ਮਾਰਨੇ। ਇਹੋ ਇਹੋ ਹੀ ਇੱਥੇ ਕਹਿੰਦੀ ਮੈਂ ਤਾਂ ਮੈਂ ਕਰਨਾ ਵਾ ਤੇ ਰਾਤ ਦਾ ਕਰਨਾ ਮੈਨੂੰ ਕੋਈ ਪਤਾ।
ਆਹੋ ਆਹੋ, ਸਹੀ ਗੱਲ ਬੀਬੀ। ਉਹ ਸ਼ਰੀਕ ਵੀ ਆ ਗਿਆ ਤੇਰਾ ਇੱਕ,
ਚੱਲ ਕੋਈ ਨਹੀਂ, ਰਾਜੀ ਰਾਜੀ ਰਹੇ, ਕੋਈ ਗੱਲ ਨਹੀਂ, ਰਾਜੀ ਰਹੇ।
ਆਹ ਉਹਦੇ ਸ਼ਰੀਕ ਆ ਗਿਆ ਤੇਰਾ ਸ਼ਰੀਕ।
ਆ ਗਿਆ ਸਾਹ ਮਾੜਾ ਜਿਹਾ। ਮੈਂ ਖਰੇ ਗਈ ਅੱਜ ਜਿੱਦਾਂ।
ਆ ਆ ਦੇਖ ਲਾ, ਆ ਵੀ ਕਹਿਣ ਦੇ ਆਣ ਕੇ ਕਹਿੰਦਾ ਮੈਂ ਸੋਚਿਆ ਗਈ ਆ। ਇਹ ਗੱਲਾਂ ਦੇਖ ਲਾ, ਉਹ ਸ਼ਰਮ ਕਰੋ ਕੋਈ ਮਾੜੀ ਮੋਟੀ, ਮੇਰੀ ਬੀਬੀ ਨੂੰ ਇਦਾਂ ਕਹਿੰਦੇ ਤੁਸੀਂ ਹੈਂ।
ਮੇਰਾ ਕੀ ਸਾਹਮਣਾ ਇਹਨਾਂ ਨੇ
ਦੇਖ ਤੇ ਸਹੀ। ਆ ਹੈ ਨਹੀਂ ਪਿੱਛੇ
ਮੇਰੇ ਕਦੇ ਨਾ ਜ਼ਮੀਨ ਕਦੇ ਸਾਹਮਣੇ।
ਆ ਹੀ ਗਏ ਆ ਨਾਲੋਂ ਨਾਲ ਹੀ ਵਲੌਗ ਦੇ ਵਿੱਚ ਹੈ। ਬੀਪੀ ਚੈੱਕ ਕਰਨ ਬੀਬੀ ਦਾ।
ਕਰੋ ਕੈਲੀ ਨੂੰ ਕੈਮ ਥੋੜੀ ਢਿੱਲੀ।
ਬੀਬੀ ਸਾਡੀ ਭਾਜੀ, ਮੈਂ ਬੀਬੀ ਸਾਡੀ ਢਿੱਲੀ ਹੋ ਗਈ, ਇਹਦੇ ਨਾਲ ਤੇ ਸਾਡਾ ਕੰਮ ਸਾਰਾ ਮੇਨ ਆ।
ਉਹ ਭਰਾਵਾ, ਜਿੱਥੇ ਮਰਜ਼ੀ ਲੈ ਜਾਓ, ਕਹਿਣਾ ਵੀ ਉਹ ਮੇਰਾ ਡਾਕਟਰ, ਉਹਦੀ ਦਵਾਈ ਆਉਣੀ ਚਾਹੀਦੀ ਆ।
ਆ ਉਹ ਉਹ ਆਹੋ, ਇੱਕ ਵਾਰੀ ਭਰਾਵਾ ਪਿਛਲੀ ਵਾਰੀ ਬਿਮਾਰ ਹੋ ਗਈ, ਕਹਿੰਦੀ ਉਹਨੂੰ ਹੀ ਲਿਆ ਜਾ ਕੇ ਜਿੱਥੋਂ ਮਰਜ਼ੀ।
ਤੇ ਤੁਸੀਂ ਮਿਲੇ ਨੀ
ਆਇਆ ਮੈਨੂੰ ਇਹਦੀ ਦਵਾਈ ਚੰਗੀ ਲੱਗਦੀ ਸ਼ੁਰੂ ਤੋਂ।
ਜਿੱਦਣ ਮਿਲਣ।
ਕਿ ਇਹ ਬੀਬੀ ਇਹਦੀ ਦਵਾਈ ਭਾਜੀ ਦੀ ਕਿਉਂ ਚੰਗੀ ਲੱਗਦੀ ਤੈਨੂੰ, ਇਹ ਦੱਸ ਪਹਿਲਾਂ ਮੈਨੂੰ। ਆਹ ਲੈ ਲਓ ਕੁਰਸੀ ਭਾਜੀ।
ਰਾਤ ਬੜੀ ਕਰਦਾ ਹੈ ਨਹੀਂ ਦਰਦ, ਪੈਰ ਨਹੀਂ ਸੌਣ ਦਿੰਦੇ ਰਾਤ ਨੂੰ, ਬੜੀ ਸਾੜ ਪੈਂਦਾ, ਲੱਤ ਲੱਤਾਂ 'ਚ ਦਰਦ, ਲੱਤਾਂ 'ਚ ਦਰਦ ਬੜੀ ਹੁੰਦੀ ਹੈ, ਨੀਂਦ
ਪਤਾ ਕੀ ਆ ਆ ਤੁਸੀਂ ਜਦੋਂ ਨਾ ਨਾ ਮਿਲੋ, ਕਹਿਣਾ ਵੀ ਮੈਂ ਦਵਾਈ ਲੈਣੀ ਤੇ ਉਹ ਅਹ, ਉਹਦੇ ਕੋਲ ਲੈਣੀ, ਡਾਕਟਰ ਵਾਲੇ ਕੋਲੋਂ ਹੀ।
ਨਹੀਂ, ਮੈਂ ਫੋਨ ਕੀਤਾ ਸੀ ਭਾਈ ਤੇ ਚੱਕਿਆ ਨਹੀਂ ਮੇਰੇ ਹਿਸਾਬ ਨਾਲ, ਨੰਬਰ ਉਹ ਬੰਦ ਤਾਂ ਨਹੀਂ ਕਰਤਾ
ਆਹ ਪਤਾ ਨਹੀਂ, ਕਈ ਵਾਰੀ ਫੋਨ ਨਹੀਂ ਚੁੱਕਦੇ ਤੇ ਕਈ ਵਾਰੀ ਹੁੰਦੇ ਨਹੀਂ ਦੁਕਾਨ ਤੇ।
ਭਾਜੀ, ਫਿਰ ਬਿਜ਼ੀ ਵੀ ਹੁੰਦਾ ਨਾ ਕਿਸੇ ਵੇਲੇ।
ਅੱਛਾ,
ਕਰ ਦੋ ਸਾਡੀ ਸ਼੍ਰੀ ਦੇਵੀ ਨੂੰ ਕੈਮ ਭਰਾਵਾ।
ਅੱਜ ਪਤਾ ਫਿਰ ਨਾ ਠੰਡ ਲੱਗੀ ਆ ਰਾਤ।
ਸਾਰੀ ਰਾਤ ਟਰੈਵਲ ਕਰਦੀ ਰਹਿੰਦੀ ਤੂੰ ਤੇ ਫਿਰ ਠੰਡ ਤੇ ਤੈਨੂੰ ਲੱਗਣੀ ਆ।
ਭੈਣ ਚ ਬੜੀ ਘੁੱਟਦੀ ਬਾਹੋਂ ਇਹਨੇ।
ਮੇਰਾ ਬਾਅਦ ਵਿੱਚ ਲਿਆਉਂਦੇ ਜਾਣਾ ਪੈਂਦਾ, ਉਹਨੇ ਕੀ ਕਰਾਂ, ਉਹਨੇ ਖਾਣਾ ਚਾਹੀਦਾ।
ਆਹੋ, ਤੇ ਫਿਰ ਬੀਪੀ ਇਦਾਂ ਚੈੱਕ ਕਰਨਾ ਨੇ।
ਲੈ ਲਓ, ਹਿੱਲ ਗਈ ਫਿਰ ਤਾਂ ਬੰਦ ਹੋ ਗਿਆ।
ਚੱਲ ਪੁੱਤ, ਤੇਰਾ ਮਹਾਰਾਜ ਭਲਾ ਕਰੇ। ਪੈਰਾਂ ਦਾ ਬੁਰਾ ਹਾਲ, ਪੈਰਾਂ ਦਾ ਹੁਣ ਹੁਣੇ ਹੀ ਸਾੜ ਪੈਣ ਡਿਆ।
ਕੀ ਇਹ ਇਹ ਚਾਰਜ ਨਹੀਂ ਕੀਤਾ ਹੋਣਾ?
ਨਹੀਂ ਨਹੀਂ ਹੈਗਾ ਬੰਦ।
ਇਹ ਬੰਦ ਹੋ ਗਿਆ। ਸਹੀ ਹੈ ਤਾਂ।
ਤੇ ਨਜ਼ਰ ਵੀ ਨਹੀਂ ਚੱਕਦੀ ਪਈ, ਇੰਨੀ ਸ਼ਰੀਫ ਲੱਗਦੀ ਹੈ।
ਹੈ ਵੀ ਸਹੀ ਹੈ।
ਦੇਖ ਲਓ ਹਾਲਾਤ ਹੋ ਗਏ।
ਅਜੇ ਅਜੇ ਨਹੀਂ ਜਾਂਦੀ ਉਹ, ਸੁਣੀ ਸੀ ਨਾ ਗੱਲ ਉਹਦੀ, ਅਜੇ ਨਹੀਂ ਮੈਂ ਜਾਂਦੀ। ਬੀਬੀ ਇਹਨਾਂ ਨੂੰ ਜਵਾਬ ਦੇਣਾ ਮਾੜਾ ਜਿਹਾ, ਕੱਢ ਲਾ ਥਰਮਾਮੀਟਰ ਮੂੰਹ ਚੋਂ। ਹੈਂ,
ਉਹ ਤਾਂ ਉਹਨਾਂ ਚਿਰ ਬੰਦ ਕਰਨਾ ਔਖਾ ਹੋ ਜਾਣਾ ਮੂੰਹ।
ਡਾਕਟਰ ਸਾਹਿਬ ਦੇਖਿਆ ਬੁਖਾਰ ਮਾਸਾ ਵੀ ਨਹੀਂ ਹੋਣਾ।
ਇਹ ਇਹਨਾਂ ਦੀਆਂ ਸੁੱਖਣਾ ਲੱਗੀਆਂ, ਕੱਲ ਬੜਾ ਕੁਛ ਮੈਨੂੰ ਬੋਲੇ ਗਏ।
ਕਿੰਨਾ ਕੁ ਸੌ ਬੁਖਾਰ ਨਿਕਲ ਆਇਆ।
ਸੌ ਬੁਖਾਰ ਨਿਕਲ।
ਸਾਬੀ ਵੀ ਦਾ ਨੋ ਵੀ
ਸਾਬੀ ਵੀ ਪੁੱਤ, ਸਾਬੀ
ਤਿੰਨ ਕਦੀ ਛੱਡ ਕੇ ਆਉਂਦਾ ਨਹੀਂ।
ਸਾਬੀ ਤੇਰਾ ਨਾਂ ਵੀ ਆ ਗਿਆ ਵਿੱਚ।
ਆ ਪਿੱਛੇ ਪਾਣੀ ਹੈਗਾ।
ਸਿੱਧਾ ਬੀਬੀ
ਬੀਪੀ ਬੀਪੀ ਠੀਕ ਆ ਬੀਬੀ।
ਬੀਪੀ ਤੇਰਾ ਠੀਕ ਆ, ਕਰਦੇ ਤੈਨੂੰ ਫੋਨ ਨੇ ਕੁਛ।
ਲੈ ਵੀ ਮੈਂ ਤਾਂ ਕਹਿੰਦਾ ਮੈਂ ਥੋੜੀ ਛਿੱਟ ਜੀ ਲਵਾਉਣੀ ਮੈਂ ਮਾੜੀ ਜੀ।
ਬਸ ਬੀਪੀ ਤੂੰ ਕਹਿਣਾ ਮੈਂ ਉੱਥੇ ਟਾਹਲੀ ਤੇ ਚੜ ਜਾਂ ਤੇ ਉਤਰ ਜਾ ਥੱਲੇ, ਫੇਰ ਚੜ ਜਾ, ਫੇਰ ਉਤਰ ਜਾ, ਏਦਾਂ ਹੋਣਾ ਤੈਨੂੰ।
ਇਹ ਆ ਟਾਹਲੀਆਂ ਤੇ ਕਰਦਾ, ਹੁਣ ਟਾਹਲੀਆਂ ਚੜਾ ਲਓ। ਪੈਰਾਂ ਨੂੰ ਸਾੜ ਬੜਾ ਪੈਂਦਾ, ਬਹੁਤ ਸਾੜ ਪੈਂਦਾ।
ਹੋਰ ਹੋਰ ਵੀ ਦੱਸੋ।
ਲਾਉਨੇ ਮੱਖਣ ਮੱਖਣ ਲਾਉਨੇ ਇਹਨੂੰ ਤੇ।
ਬਹੁਤ ਪੀੜਾਂ ਹੁੰਦੀਆਂ ਬੜੀਆਂ, ਬਹੁਤ ਪੀੜਾਂ ਹੁੰਦੀਆਂ।
ਮੱਕਾ ਲਾਉਣੇ ਪੈਰਾਂ ਨੂੰ।
ਹਾਂ, ਦਰਦਾਂ ਵੀ ਬੜੀਆਂ ਹੁੰਦੀਆਂ।
ਹਿੱਸਾ ਨਹੀਂ ਹੈ ਨਾ, ਹਿੱਸਾ ਨਹੀਂ ਹੈ।
ਡਾਕਟਰ ਸਾਹਿਬ ਟ੍ਰੀਟਮੈਂਟ ਕਰਦੇ, ਸ਼ੋਅ ਹੋਣਾ ਇਹਦਾ।
ਆ ਦੇਖਿਆ ਇਹਦੀਆਂ ਮੈਂ ਸ- ਇਹਦੀਆਂ ਅਰਦਾਸਾਂ ਕਰਦੀਆਂ, ਇਹਦੀਆਂ ਰੱਬ
ਆ ਕਿੱਥੇ ਦਲਜੀਤ ਕਿੱਥੇ ਗਿਆ ਸੀ ਭਲਾ, ਕਿਹੜੀ ਸਟੇਜ ਤੇ ਉਹ?
ਉਹ ਤੇ ਕੋਚਲਾ ਕੋਚਿਲਾ
ਨਹੀਂ, ਆ ਕੁ- ਉੱਥੇ ਸ਼ੋਅ ਹੈ ਇਹਦਾ।
ਖੰਘ ਰੇਸ਼ਾ ਹੈ, ਖੰਘ ਰੇਸ਼ਾ।
ਨਾ ਨਾ
ਨਹੀਂ, ਖੰਘ ਖੁੰਘ ਤੇ ਹੈ ਨਹੀਂ।
ਅੱਛਾ, ਬੁਖਾਰ ਹੀ ਆ।
ਭਾਈ ਉਹ ਇਹ ਠੰਡ ਨਾ ਚੜਿਆ, ਠੰਡ ਨਾ।
ਉਹਦੇ ਠੰਡ ਜੀ ਲੱਗੀ ਮਾੜੀ। ਕੋਈ ਨੀ, ਟੀਕਾ ਲਾਉਣਾ ਪੈਣਾ ਇੱਕ।
ਲਾ ਦਾਂਗੇ।
ਨਹੀਂ, ਟੀਕਾ ਟੀਕਾ ਤਾਂ ਲਾਉਣਾ।
ਲਾਉਣਾ ਟੀਕਾ?
ਉਹ ਨਾ ਬਸ ਛੇਤੀ ਠੰਡ ਲੱਗੀ, ਗਰਮੈਸ਼ ਦਾ ਲਾ ਦਿੰਦੇ ਟੀਕਾ।
ਲਾ ਦਿਓ ਮਾੜਾ ਜਿਹਾ ਪਤਲਾ ਕਰਤਾ
ਇਹ ਵੀ ਇਹਦੇ ਨਾਲ ਬੁਖਾਰ ਚੜ ਗਿਆ।
ਮਿੱਠਾ ਟੀਕਾ ਲੱਗਾ ਹੈ।
ਮਜ਼ਾਕ ਮੇਰੇ ਇਹ ਮੇਰੇ ਮਜ਼ਾਕ।
ਲਓ ਜੀ ਬੀਬੀ, ਡਾਕਟਰ ਸਾਹਿਬ ਨੂੰ ਕਹਿ ਦੋ love you too, love you ਕਿਹਾ ਡਾਕਟਰ ਸਾਹਿਬ ਨੇ ਤੁਹਾਨੂੰ।
ਹਾਂਜੀ, ਲਵ you ਜੀ, love you, love you, love you. ਮੈਂ ਤੰਦਰੁਸਤ ਹਾਂ, ਮੈਨੂੰ ਮਰਜ਼ੀ ਕਾਇਮ ਕਰ ਦੇ ਬਸ।
ਇਹਦੇ ਨਾਲ ਲੜਨ ਜੋਗੀ ਕਰਦੇ ਮੈਨੂੰ ਮਾਂ ਮਾੜੀ ਜੀ, ਫੇਰ ਮੈਂ ਆਪੇ ਦੇਖ ਲਾਂਗੇ।
ਮੈਂ ਕਿਤੇ ਮਾੜੀ ਮੋਟੀ ਹੁਣ ਮੈਂ ਘਰੇ ਛਾਲਾਂ ਮਾਰਦਾ ਹਾਂ।
ਕਿਆ ਬੀਬੀ ਇਹਨੂੰ ਇਹਨੂੰ ਸਾਂਭਣ ਜੋਗੀ ਕਰ ਦੇਗਾ।
ਛਾਲਾਂ ਮਾਰਨੀ ਨਹੀਂ, ਲੜਨ ਜੋਗੀ ਹੋ ਜਾ ਬਸ, ਛਾਲਾਂ ਮਾਰਨ ਦੀ ਕੋਈ ਲੋੜ ਨਹੀਂ।
ਬਸ ਲੱਗ ਗਿਆ ਟੀਕਾ, ਹੁਣ ਤੂੰ ਆਪਣਾ ਬਚਾਅ ਕਰ ਲੈ ਹੁਣ।
ਆਹ ਹੋਣ ਦਿੰਦੇ ਆ ਦੋਨੇ ਜਾਣੇ, ਇਹ ਨੀ ਹੋਣ ਦਿੰਦੇ।
ਕਹਿ ਮੈਂ ਲਵਾ ਲਿਆ ਟੀਕਾ ਹੁਣ।
ਆ ਕਹਿੰਦਾ ਕੋਈ ਬੰਦਾ ਬਿਮਾਰ ਆ, ਹੋ ਗਈ ਟਾਈਮ ਬੰਦ।
ਹੁਣ ਟੀਕਾ ਲਵਾ ਲਿਆ, ਹੁਣ ਹੁਣ ਕੀ ਕਰੋਗੇ?
ਟੀਕਾ ਲੱਗਦੇ ਖੜੀ ਹੋ ਗਈ,
ਹੁਣ ਹੁਣ ਤੂੰ ਇਹਦੀ ਕਲਾਸ ਲਾਉਣੀ ਇਹਨਾਂ ਦੀ ਹੁਣ।
ਟੀਕਾ ਲੱਗਦੇ ਹੀ ਉੱਪਰ ਨੂੰ ਸਰੀ ਚੱਕ ਲਈ ਆ। ਕੱਲ ਸਰੀ ਦੇਖਿਆ ਕਿੱਦਾਂ ਚੱਕਦੀ,
ਹੂੰ।
ਆਹੋ,
ਹੂੰ, ਦੇਣੀ ਪੈਣੀ ਰੋਟੀ ਤੈਨੂੰ।
ਹੁਣ ਇਹ ਕਹਿੰਦੇ ਉੱਠਦੀ ਰਾਤ ਨੂੰ ਤਿੰਨ ਚਾਰ ਵਾਰ ਮੈਨੂੰ ਉੱਠਣਾ ਪੈਂਦਾ। ਕੀ
ਚੱਲ ਚੁੱਕਿਆ ਏਦਾਂ ਨਾ ਕਹਿ।
ਇਹ ਸੌ ਸਾਲ ਦਸ ਸਾਲ ਦੀ ਹੋ ਕੇ ਜਾਣਾ।
ਬੀਬੀ ਇਹ ਇਹ ਜ਼ਿਆਦਾ ਬਕਵਾਸ ਕਰਦਾ।
ਇਹ ਇਹ ਬੜਾ ਖਰਾਬ।
ਬੀਬੀ ਇੱਕ ਸੌ ਇੱਕ ਸੌ ਵੀਹ ਸਾਲ ਦਾ ਟਾਰਗੇਟ ਹੈਗਾ ਤੇਰਾ।
ਇਹ ਤਾਂ ਕਹਿੰਦਾ, ਇਹ ਤਾਂ ਕਹਿੰਦਾ ਕਿਹੜੀ ਘੜੀ।
ਇੱਧਰ ਦੇ।
ਹਾਂ, ਇਹ ਜਲੇਬੀਆਂ ਮੰਗਦਾ ਖਾਣ ਨੂੰ।
ਹੂੰ।
ਹੂੰ।
ਰਸ ਮਲਾਈ ਲਾਉਣੀ ਆ।
ਰਸ ਮਲਾਈ ਕਹਿੰਦਾ
ਹਾਂ, ਸਭ ਕੁਝ ਦੇਵਾਂਗੇ, ਕੋਈ ਗੱਲ ਨਹੀਂ, ਸਭ ਕੁਝ ਦੇਵਾਂਗੇ।
ਤੈਨੂੰ ਸਭ ਕੁਝ ਖਿਲਾਵਾਂਗੇ ਕਿਆ, ਇਹ ਤੇਰਾ ਸੁਪਨਾ ਹੀ ਰਹਿਣਾ ਗਾ ਬੀਬੀ ਕਾ ਸੁਪਨਾ ਹੀ।
ਯਾਦ ਯਾਦ ਕਰਨਾ ਕਰਨਾ ਬੀਬੀ ਨਾਲ ਏਦਾਂ ਰੌਣਕਾਂ ਨਹੀਂ, ਬੀਬੀ ਏਦਾਂ ਕਰਦੀ, ਬੀਬੀ ਇੱਥੇ ਸਾਡੇ ਲਾਗੇ ਯਾਦ ਕਰਨਾ।
ਹਾਂ ਹਾਂ।
ਯਾਦ ਤੇ ਤੈਨੂੰ ਕਰਨਾ ਮਹੀਨਾ ਕੁ ਬਸ।
ਵਾਹਿਗੁਰੂ।
ਬੀਬੀ ਉਹਨੂੰ ਕਹ ਚੰਗੀ ਗੱਲ ਕਰਿਆ ਕਰ, ਇਹਨੂੰ ਦੱਸ ਦੇ, ਕਹਿ ਦੇ।
ਚੱਲ ਇਹਦੀ ਮਰਜ਼ੀ ਹੈ ਪੁੱਤ, ਇਹ ਇਹ ਕਿਸੇ ਨਾਲ ਗੱਲਾਂ ਨਾਲ ਕੁਝ ਨਹੀਂ ਹੁੰਦਾ, ਗੱਲਾਂ ਨਾਲ ਨਹੀਂ ਕੁਝ ਹੁੰਦਾ।
ਕਹਿ ਬੀਬੀ ਕੰਮ ਵੱਲ ਦੇਖ ਕੇ ਵੀ ਕਦੀ ਝੱਗੇ ਮਰੇ ਆ।
ਮਹਾਰਾਜ ਨਾ ਕਰੇ ਬੰਦੇ ਦੇ ਗੱਲਾਂ ਨਾਲ ਕੁਝ ਨਹੀਂ ਹੁੰਦਾ।
ਹਾਂ, ਇਹ ਦੋਨੇ ਜੋ ਮਰਜ਼ੀ ਕਿਆ ਕਰਨ।
ਆਹ ਜੋ ਮਰਜ਼ੀ ਕਰਦੇ ਰਹਿਣ।
ਆ
ਇਹ ਆਪੇ ਤਾਂ ਕਹਿਣ ਡਏ ਆ ਵੀ ਇਹ ਇਹਨਾਂ ਨੇ ਮੈਨੂੰ ਦੋਵਾਂ ਨੇ ਪਾਤਾ ਮੰਜੇ ਤੇ, ਹੁੰਦਾ ਕਿਉਂ ਨਹੀਂ ਹੋ ਤੇ ਗਿਆ।
ਕੱਲ ਕੱਲ ਏਦਾਂ ਹੀ ਕਹਿੰਦੇ ਸੜਕ 'ਚ ਮਾਰ, ਉਹ ਗੱਲ ਹੋਈ ਨਾ।
ਆ ਤੇ ਉਦਾਂ ਹੀ ਹੋਇਆ ਨਾ ਫੇ।
ਹੁਣ ਦੇਣੀ ਆ, ਇੱਕ ਰਾਤ ਨੂੰ ਤੇ ਕੱਲ ਸਵੇਰ।
ਮੈਂ ਤੇ ਤੇ ਰਗਾਂ ਘੁੱਟ ਦੇਣੀਆਂ, ਮੈਂ ਤੈਨੂੰ ਮੈਂ ਤੇਰੇ ਤੋਂ ਬਹੁਤ ਦੁਖੀ ਹਾਂ।
ਆਹੋ ਆਹੋ ਆਹੋ।
ਦੋ ਟਾਈਮ।
ਲਓ ਜੀ, ਵਲੌਗ ਦੀ ਇਹਦੇ ਨਾਲ ਸਮਾਪਤੀ ਆ ਤੇ ਕੱਲ ਮਿਲਾਂਗੇ।
ਮੈਡੀਸਿਨ ਲਈ ਆ ਹੁਣ ਕੈਲੀ ਦੀ।
ਤੇ ਮੈਡੀਸਨ ਲਈ ਹੁਣ ਥੋੜੀ ਜਿਹੀ ਬੀਬੀ ਸਾਡੀ ਕਾਇਮ ਹੋ ਜਾਵੇ, ਫੇਰ ਕਰਦੇ ਆ ਕਦੀ ਗੱਲ।
ਆਮ ਤਾਂ ਸੁੱਤੇ ਪਏ ਹੈਗੇ।